ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਪ੍ਰੋਗਰਾਮ Punjab Now 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ 'ਚ ਕੁਝ ਤਾਜ਼ਾ ਤਰੀਨ ਖਬਰਾਂ ਤੇ ਝਾਤ ਪਾਵਾਂਗੇ, ਕੋਸ਼ਿਸ਼ ਕਰਾਂਗੇ ਇਹਨਾਂ ਖਬਰਾਂ ਦੇ ਆਰ-ਪਾਰ ਜਾ ਕੇ ਉਹਨਾਂ ਦੀ ਸੱਚਾਈ ਤੁਹਾਡੇ ਅੱਗੇ ਰੱਖਣ ਦੀ। ਖਬਰ ਦੀ ਸੁਰਖੀ ਤੱਕ ਤੁਹਾਨੂੰ ਮਹਿਦੂਦ ਨਾ ਰੱਖਿਆ ਜਾਵੇ, ਇਹ ਹਮੇਸ਼ਾ ਸਾਡੀ ਕੋਸ਼ਿਸ਼ ਜਿਹੜੀ ਆ ਉਹ ਬਣੀ ਰਹਿੰਦੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਜ਼ਿਕਰ ਛੇੜਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਉਸ ਭਾਸ਼ਣ ਦਾ, ਜਿਹਦੇ ਵਿੱਚ ਵਿਰੋਧੀ ਧਿਰਾਂ ਨੇ ਆਰੋਪ ਲਾਇਆ ਕਿ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਗਈ ਹੈ ਤੇ ਖਾਸ ਤੌਰ ਤੇ ਪੁਲਵਾਮਾ ਤੇ ਬਾਲਾਕੋਟ ਮਾਮਲੇ ਦਾ ਜ਼ਿਕਰ ਛੇੜ ਕੇ ਲੋਕਾਂ ਤੋਂ ਵੋਟ ਮੰਗੀ ਗਈ ਹੈ। ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਵਿੱਚ ਰਾਫੇਲ ਮਾਮਲੇ ਨੂੰ ਲੈ ਕੇ ਜਿਹੜੀ ਦੁਬਾਰਾ ਪਟੀਸ਼ਨ ਪਾਈ ਗਈ ਸੀਗੀ, ਉਹਦੀ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਕੇਂਦਰ ਦੀ ਸਰਕਾਰ ਨੂੰ ਝਟਕਾ ਕਿਵੇਂ ਦਿੱਤਾ ਆ ਤੇ ਉਹਦੇ ਅੱਗੇ ਭਵਿੱਖ ਦੇ ਵਿੱਚ ਨਤੀਜੇ ਕਿਹੋ ਜਿਹੇ ਹੋ ਸਕਦੇ ਆ, ਉਹਨਾਂ ਦਾ ਵੀ ਜ਼ਿਕਰ ਜ਼ਰੂਰ ਛੇੜਿਆ ਜਾਏਗਾ। ਥੋੜ੍ਹਾ ਜਿਹਾ ਲੁਧਿਆਣੇ ਵੱਲ ਜ਼ਰੂਰ ਸਫ਼ਰ ਕਰਾਂਗੇ ਆਪਾਂ, ਕਿਉਂਕਿ ਲੁਧਿਆਣੇ ਦੇ ਵਿੱਚ ਇਸ ਸਮੇਂ ਰਵਨੀਤ ਬਿੱਟੂ ਕਾਂਗਰਸ ਦੇ ਉਮੀਦਵਾਰ ਨੇ, ਬੈਂਸ ਸਿਮਰਜੀਤ ਸਿੰਘ ਬੈਂਸ ਜਿਹੜੇ ਆ ਉਹ ਪੀਡੀਏ ਵੱਲੋਂ ਆਪਣੇ ਉਮੀਦਵਾਰ ਐਲਾਨੇ ਗਏ ਆ ਤੇ ਅਜੇ ਤੱਕ ਜਿਹੜੀ ਕਹਿ ਸਕਦੇ ਕਿ Akali Dal ਹੈ ਉਹ ਆਪਣਾ ਉਮੀਦਵਾਰ ਨਹੀਂ ਐਲਾਨ ਸਕੀ। ਹੁਣ ਦੋ ਨਾਮਾਂ ਤੇ ਚਰਚਾ ਚੱਲਦੀ ਪਈ ਹੈ, ਬਿਕਰਮ ਮਜੀਠੀਆ ਤੇ ਦਲਜੀਤ ਚੀਮਾ ਹੋਰਾਂ ਦੇ ਨਾਮ ਤੇ ਚਰਚਾ ਚੱਲਦੀ ਹੈ। ਇਹਨਾਂ ਦੋਨਾਂ ਚੋਂ ਕਿਹੜਾ ਉਮੀਦਵਾਰ ਹੋ ਸਕਦਾ ਹੈ? ਇਹਦੇ ਤੋਂ ਇਲਾਵਾ ਜਲਿਆਂਵਾਲਾ ਬਾਗ ਕਾਂਡ ਨੂੰ 100 ਸਾਲ ਪੂਰੇ ਹੋ ਰਹੇ ਨੇ 13 ਅਪ੍ਰੈਲ 2019 ਨੂੰ। ਇਸ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਕਿਹੜਾ ਇਹੋ ਜਿਹਾ ਰੇੜਕਾ ਪਿਆ ਹੈ ਕਿ ਵੱਡੇ ਪੱਧਰ ਤੇ ਕੋਈ ਵੀ ਸਮਾਗਮ ਇਸ ਵਾਰ ਪੰਜਾਬ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਨਹੀਂ ਆਯੋਜਿਤ ਕੀਤਾ ਜਾ ਸਕੇਗਾ? ਸਾਦਾ ਜਿਹਾ ਸਮਾਗਮ ਹੋਣਗੇ ਤੇ ਉਹਨਾਂ ਦੇ ਵਿੱਚ ਕੌਣ-ਕੌਣ ਸ਼ਰੀਕ ਹੋਏਗਾ, ਉਹਦਾ ਜ਼ਿਕਰ ਜ਼ਰੂਰ ਛੇੜਾਂਗੇ। ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਇੱਕ ਨਵਾਂ ਰੇਲਵੇ ਸਟੇਸ਼ਨ ਉਸਾਰਿਆ ਜਾ ਰਿਹਾ ਹੈ, ਜਿਹਦਾ ਨਾਮ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਰੱਖਿਆ ਜਾਣਾ, ਉਹਦਾ ਵੀ ਜ਼ਿਕਰ ਜ਼ਰੂਰ ਛੇੜਿਆ ਜਾਏਗਾ। ਸਾਡੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਹੋਰੀ ਸਾਡੇ ਨਾਲ ਮੌਜੂਦ ਨੇ। ਭਾਸਕਰ ਸਾਹਿਬ, ਜੀ ਆਇਆਂ ਨੂੰ।
ਧੰਨਵਾਦ ਜੀ।
ਭਾਸਕਰ ਸਾਹਿਬ, ਆਪਾਂ ਜੇ ਕੱਲ੍ਹ ਹੀ ਚਰਚਾ ਕਰਕੇ ਹਟੇ ਹਾਂ ਕਿ 66 ਦੇ ਕਰੀਬ ਸਾਬਕਾ ਜਿਹੜੇ ਅਫਸਰ ਆ, ਉਹਨਾਂ ਨੇ, ਉਹ IAS rank ਦੇ ਅਫਸਰ ਸੀਗੇ ਤਕਰੀਬਨ ਸਾਰੇ, ਜਿਨ੍ਹਾਂ ਨੇ ਵੱਡੇ ਵੱਡੇ ਅਹੁਦਿਆਂ ਤੇ ਕੰਮ ਕੀਤਾ, ਉਹਨਾਂ ਨੇ ਚੋਣ ਕਮਿਸ਼ਨ ਬਾਬਤ ਇੱਕ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ ਕਿ ਭਾਈ ਕ੍ਰੈਡੀਬਿਲਟੀ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ ਹੈ, ਲੋਕਾਂ ਦੇ ਵਿੱਚ ਵਿਸ਼ਵਾਸ ਜਿਹੜਾ ਘਟਦਾ ਜਾ ਰਿਹਾ ਹੈ ਔਰ ਜੋ ਹਾਲ ਇਸ ਵੇਲੇ ਆ ਉਹ ਤਾਂ ਜ਼ਿਆਦਾ ਹੀ ਨਿਗਾਰ ਵਾਲੇ ਹੈਗੇ ਨੇ। ਸੋ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਹੁਣ ਦੁਬਾਰਾ ਫਿਰ ਉਹੀ ਚੀਜ਼ਾਂ ਚੱਲਦੀਆਂ ਪਈਆਂ ਨੇ, ਚੋਣ ਕਮਿਸ਼ਨ ਬਹੁਤਾ ਧਿਆਨ ਨਹੀਂ ਦੇ ਰਿਹਾ। ਹਾਲਾਂਕਿ ਵਿਰੋਧੀ ਧਿਰਾਂ ਦੇ ਵਿਰੋਧ ਜਤਾਉਣ ਤੇ ਨੋਟਿਸ ਜ਼ਰੂਰ ਮੰਗ ਲਿਆ ਗਿਆ ਇਸ ਬਾਬਤ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਆਪਣੀ ਰੈਲੀ ਦੇ ਵਿੱਚ ਪੁਲਵਾਮਾ ਦੇ ਵਿੱਚ ਸ਼ਹੀਦ ਹੋਏ ਸ਼ਹੀਦਾਂ ਦੇ ਨਾਮ ਦੇ ਉੱਤੇ ਤੇ ਨਾਲ ਦੀ ਨਾਲ ਜਿਹੜੇ ਬਾਲਾਕੋਟ ਦੇ ਵਿੱਚ ਸਰਜੀਕਲ ਸਟ੍ਰਾਈਕ ਕੀਤਾ ਸੀ, ਕਹਿੰਦੇ ਉਹਨਾਂ ਵੀਰ ਜਵਾਨਾਂ ਦੇ ਨਾਮ ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਜਾਵੇ। ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਚੋਣ ਜ਼ਾਬਤੇ ਦਾ ਉਲੰਘਣ ਹੈ, ਪਰ ਚੋਣ ਕਮਿਸ਼ਨ ਅਜੇ ਰਿਪੋਰਟ ਮੰਗੀ ਹੈ। ਕਾਰਵਾਈ ਅਸੀਂ ਸਾਰੇ ਜਣੇ ਜਾਣਦੇ ਕਿ ਜਦੋਂ ਸੱਤਾ ਧਿਰ ਨਾਲ ਕੋਈ ਮਾਮਲਾ ਜੁੜਿਆ ਹੁੰਦਾ ਤੇ ਫਿਰ ਲੀਪਾ ਪੋਤੀ ਤੱਕ ਸੀਮਤ ਹੋ ਕੇ ਰਹਿ ਜਾਂਦਾ ਹੈ।
ਦੇਖੋ, ਗੱਲ ਜਦ ਵੀ Election Commission ਦੀ ਹੁੰਦੀ ਹੈ, ਤੁਹਾਨੂੰ ਯਾਦ ਹੋਏਗਾ Election Commission ਲਾਈਮਲਾਈਟ ਵਿੱਚ ਆਇਆ ਜਦ TN Seshan chief election commissioner ਬਣੇ। ਕਾਫੀ ਸਾਰੇ ਰਿਫਾਰਮਸ ਲਿਆਏ ਗਏ ਔਰ ਇੱਕ Election Commission ਦਾ ਇੱਕ ਨਵਾਂ ਦੌਰ ਸ਼ੁਰੂ ਹੋਇਆ। ਅੱਜ ਮੁੜ ਕੇ Election Commission ਦੀ ਇੱਕ ਤਰੀਕੇ ਨਾਲ ਇੰਪਾਰਸ਼ੈਲਿਟੀ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਲੱਗ ਰਿਹਾ। ਕਾਰਨ ਕਿ ਜਦ ਚੋਣ ਜਾਬਤਾ ਦੀ ਉਲੰਘਣਾ ਕੋਈ ਬੀਜੇਪੀ ਦਾ ਵੱਡਾ ਲੀਡਰ ਕਰਦਾ ਹੈ ਤੇ Election Commission ਦਾ ਜਿਹੜਾ ਰੁਖ ਹੁੰਦਾ ਹੈ, ਉਹ ਬੜਾ ਢਿੱਲਾ ਜਿਹਾ ਹੁੰਦਾ ਹੈ। ਭਾਵੇਂ ਤੁਸੀਂ ਆਦਿੱਤਿ ਜਿਹੜੇ ਯੂਪੀ ਦੇ ਮੁੱਖ ਮੰਤਰੀ ਯੋਗੀ ਸਾਹਿਬ ਨੇ, ਉਹ ਭਾਰਤੀ ਸੈਨਾ ਨੂੰ ਮੋਦੀ ਦੀ ਸੈਨਾ ਕਹਿੰਦੇ ਨੇ। ਉਹਦੇ ਉੱਤੇ ਵੀ ਸਿਰਫ ਉਹਨਾਂ ਨੂੰ ਇੱਕ ਵਾਰਨਿੰਗ ਹੀ ਦੇ ਕੇ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਅੱਗੇ ਤੋਂ ਧਿਆਨ ਰੱਖਣਾ, ਅੱਗੇ ਤੋਂ ਇੱਦਾਂ ਦੀ ਗਲਤੀ ਨਾ ਕਰਨਾ। ਗਵਰਨਰ ਕਲਿਆਣ ਸਿੰਘ ਉਹਨਾਂ ਖੁੱਲ੍ਹ ਕੇ ਬੀਜੇਪੀ ਦੇ ਪੱਖ 'ਚ ਵੋਟ ਮੰਗਦੇ ਨੇ। ਉਹਨਾਂ ਦੇ ਉੱਤੇ ਇੱਕ ਚਿੱਠੀ ਰਾਸ਼ਟਰਪਤੀ ਨੂੰ ਲਿਖੀ ਜਾਂਦੀ ਹੈ। ਉਸ ਚਿੱਠੀ ਦੇ ਉੱਤੇ ਰਾਸ਼ਟਰਪਤੀ ਨੇ ਕੀ ਐਕਸ਼ਨ ਲਿੱਤਾ? ਉਹੀ ਰਾਸ਼ਟਰਪਤੀ ਜੋ ਕਦੀ ਕਿਸੇ ਦੂਜੀ ਵਿਰੋਧੀ ਦਲ ਦੀ ਸਰਕਾਰ ਨੂੰ ਬਰਖਾਸਤ ਕਰਨ ਵਾਸਤੇ ਅੱਧੀ ਰਾਤੀ ਵੀ ਕਿਸੇ ਚਿੱਠੀ ਦੇ ਉੱਤੇ ਸਾਈਨ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਸੀਗੇ, ਅੱਜ ਇਸ ਮੁੱਦੇ ਦੇ ਉੱਤੇ ਰਾਸ਼ਟਰਪਤੀ ਨੇ ਹਜੇ ਤੱਕ ਕੋਈ ਰਿਐਕਸ਼ਨ ਨਹੀਂ ਦਿੱਤਾ। ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਆਰੋਪੀ ਦਲ ਇਲਜ਼ਾਮ ਲਾਉਂਦਾ ਹੈ ਕਿ ਕਿਉਂਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈਗੀ ਹੈ, ਉਸ ਟੀਮ ਦੇ ਇੱਕ ਪੁਲਿਸ ਆਫੀਸਰ ਨੂੰ ਟਰਾਂਸਫਰ ਕਰ ਦਿੱਤਾ ਜਾਏ ਪੰਜਾਬ ਤੋਂ ਬਾਹਰ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਹੈ ਔਰ ਉਹ ਸਿਆਸੀ ਨੁਕਸਾਨ ਹੁੰਦਾ।
ਸਿਆਸੀ ਨੁਕਸਾਨ ਹੁੰਦਾ ਉਹਦਾ ਕਰਕੇ।
ਮੈਨੂੰ ਇਹ ਲੱਗਦਾ ਹੈ ਕਿ ਚੋਣ ਕਮਿਸ਼ਨ ਜਾ ਕਿੱਥੇ ਰਿਹਾ ਹੈ? ਕਾਰਨ ਕਿ ਚੋਣ ਕਮਿਸ਼ਨ, ਮੀਡੀਆ, ਜੁਡੀਸ਼ਰੀ, ਇਹ ਤਿੰਨ ਚਾਰ ਜਿਹੜੇ ਚਾਰ ਸਤੰਭ ਹੈਗੇ ਨੇ ਪ੍ਰਜਾਤੰਤਰ ਦੇ, ਉਹਨਾਂ ਵਿੱਚੋਂ ਇੱਕ ਵੀ ਕਮਜ਼ੋਰ ਹੁੰਦਾ ਹੈ ਤੇ ਪੂਰਾ ਪ੍ਰਜਾਤੰਤਰ ਹਿਲਦਾ। ਔਰ Election Commission ਦਾ ਜਿਹੜਾ ਕੰਮ ਹੋਣਾ ਚਾਹੀਦਾ ਹੈ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ, ਉਹਦੇ ਉੱਤੇ ਹਜੇ Election Commission ਆਪਣੀ ਡਿਊਟੀ ਨਿਭਾਉਣ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਪ੍ਰਧਾਨ ਮੰਤਰੀ ਮੋਦੀ ਮਹਾਰਾਸ਼ਟਰ ਦੇ ਵਿੱਚ ਭਾਸ਼ਣ ਦਿੰਦੇ ਨੇ, ਉਹਦੇ ਵਿੱਚ ਨਵੇਂ ਵੋਟਰਾਂ ਨੂੰ ਅਪੀਲ ਕਰਦੇ ਨੇ ਕਿ ਪੁਲਵਾਮਾ ਅਟੈਕ ਦੇ ਹੋਏ ਸ਼ਹੀਦਾਂ ਨੂੰ ਇੱਕ ਤਰੀਕੇ ਨਾਲ ਟ੍ਰਿਬਿਊਟ ਕਰਕੇ ਤੁਸੀਂ ਬੀਜੇਪੀ ਦੇ ਹੱਕ 'ਚ ਵੋਟ ਪਾਓ, ਬਾਲਾਕੋਟ ਦੇ ਵਿੱਚ ਹੋਏ ਏਅਰ ਸਟ੍ਰਾਈਕ ਨੂੰ ਦੇਖਦੇ ਹੋਏ ਤੁਸੀਂ ਬੀਜੇਪੀ ਨੂੰ ਵੋਟ ਪਾਓ, DRDO ਦਾ ਇੱਕ ਐਂਟੀ ਸੈਟੇਲਾਈਟ ਜਿਹੜਾ ਸੈਟੇਲਾਈਟ ਲਾਂਚ ਹੁੰਦਾ ਹੈ, ਉਹਨੂੰ ਇੱਕ ਲਾਈਵ ਤਰੀਕੇ ਨਾਲ ਲਾਂਚ ਕਰਕੇ ਉਹਦਾ ਕ੍ਰੈਡਿਟ ਚੋਣ ਜਾਬਤਾ ਦੇ ਟਾਈਮ ਉਹ ਲੈਣ ਦੀ ਕੋਸ਼ਿਸ਼ ਕਰਦੇ ਨੇ ਤੇ ਅਗਲੇ ਦਿਨ ਚੋਣ ਕਮਿਸ਼ਨ ਉਹਨਾਂ ਨੂੰ ਕਲੀਨ ਚਿੱਟ ਦਿੰਦਾ ਹੈ।
ਜੀ, ਜੀ,
ਦੂਜੇ ਪਾਸੇ ਇੱਕ ਆਰੋਪੀ ਦਲ, ਪੰਜਾਬ ਦੇ ਇੱਕ ਆਈਜੀ, ਜਿਹੜੀ ਉਸ ਆਈਜੀ ਜਿਹਦੀ ਇਮੇਜ ਬਹੁਤ ਅੱਛੀ ਨੇ, ਔਰ ਉਹ ਜਿਹੜਾ ਸਿੱਟ ਬਣੀ ਸੀਗੀ ਕੋਈ ਚੋਣ ਜਾਬਤਾ ਦੇ ਵਿੱਚ ਨਹੀਂ ਬਣੀ ਸੀ, ਪਹਿਲੇ 3-4 ਪਹਿਲੇ ਮਹੀਨੇ ਤੋਂ ਬਣੀ ਹੋਈ ਨੇ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੀ ਇਨਵੈਸਟੀਗੇਸ਼ਨ ਕਿਸੇ ਵੀ ਤਰੀਕੇ ਨਾਲ ਇਲੈਕਸ਼ਨ ਨੂੰ ਪ੍ਰਭਾਵਿਤ ਨਹੀਂ ਕਰਦੀ, ਉਸ ਤੋਂ ਬਾਵਜੂਦ ਵੀ ਉਹਦੀ ਇਮੀਡੀਏਟ ਟਰਾਂਸਫਰ ਕੀਤੀ ਗਈ। ਹਾਂ, ਹੁਣ ਉਸ ਮੁੱਦੇ ਤੇ ਰੋਸ਼ ਹੈਗਾ, ਰੂਲਿੰਗ ਪਾਰਟੀ ਦੇ ਵਿੱਚ ਵੀ ਹੈਗਾ ਔਰ ਆਪੋਜੀਸ਼ਨ ਪਾਰਟੀਆਂ ਦੇ ਵਿੱਚ ਵੀ ਹੈਗਾ, ਔਰ ਸਾਰੀ ਇਕਜੁੱਟ ਨਜ਼ਰ ਆ ਰਹੀ ਹੈ, Election Commission ਦੇ ਵਿਰੋਧ ਵਿੱਚ ਖੜੀ ਹੋਈ ਨਜ਼ਰ ਆ ਰਹੀ ਹੈ ਕਿ ਉਸ ਡਿਸੀਜਨ ਨੂੰ ਰਿਵਿਊ ਕਰਨ ਵਾਸਤੇ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹਨਾਂ ਨੇ ਆਪ ਅਪੀਲ ਕੀਤੀ ਹੈ Election Commission ਨੂੰ, ਕਿਉਂਕਿ Election Commission ਦੀ ਕ੍ਰੈਡੀਬਿਲਟੀ ਤੇ ਜਦ ਵੀ ਇੱਕ ਕੁਐਸਚਨ ਮਾਰਕ ਲੱਗਦਾ ਹੈ ਤੇ ਉਹ ਸਿਰਫ ਉਹ Election Commission ਦੇ ਤਿੰਨ ਕਮਿਸ਼ਨਰਾਂ ਦੀ ਗੱਲ ਨਹੀਂ ਹੁੰਦੀ।
ਜੀ, ਜੀ,
Election Commission ਭਾਰਤ ਇੱਕ ਬਹੁਤ ਵੱਡਾ ਲੋਕਤੰਤਰ, ਯਾਨੀ ਲਾਰਜੈਸਟ ਡੈਮੋਕ੍ਰੇਸੀ ਆਫ ਇੰਡੀਆ ਅਕਸਰ ਅਸੀਂ ਰੈਫਰ ਕਰਦੇ ਨੇ।
ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਸਾਡੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਆਪਣੀਆਂ ਵੱਖਰੀਆਂ ਤਾਕਤਾਂ ਵੀ ਰੱਖਦੀਆਂ ਨੇ ਔਰ ਉਹ ਤਾਕਤਾਂ ਜਿਹੜੀਆਂ ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਉਂਦੀਆਂ ਨੇ, ਤੇ ਜੇ ਉਹੀ ਤਾਕਤਾਂ ਛੱਡ ਕੇ ਜਿਹੜੀਆਂ ਇਹ ਉਹ ਸੰਸਥਾਵਾਂ ਆ ਸਿੱਧੇ ਤੌਰ ਤੇ ਉਹਨਾਂ ਨੂੰ ਸਰਕਾਰਾਂ ਆਪਣੇ ਗਲਬੇ ਦੇ ਵਿੱਚ ਲੈ ਲੈਣਗੀਆਂ ਤੇ ਫਿਰ ਲੋਕਤੰਤਰ ਤਾਂ ਰਹਿ ਹੀ ਕੋਈ ਨਹੀਂ ਜਾਏਗਾ।
Election Commission ਜਦ ਡੇਟ ਅਨਾਉਂਸ ਕਰਦਾ ਹੈ ਚੋਣਾਂ ਦੀ, ਉਸ ਤੋਂ ਪਹਿਲੇ ਰੂਲਿੰਗ ਪਾਰਟੀ ਜੋ ਵੀ ਕੇਂਦਰ ਦੀ ਸਰਕਾਰ ਹੁੰਦੀ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਡੇਟ ਉਹਨਾਂ ਨੂੰ ਸੂਟ ਕਰਦੀ ਹੈ, ਉਸ ਹਿਸਾਬ ਨਾਲ ਡੇਟ ਅਨਾਉਂਸ ਕਰਦਾ ਹੈ ਔਰ ਮਨਮਾਨੀ ਢੰਗ ਨਾਲ ਕਿਸੇ ਦੇ ਖਿਲਾਫ ਐਕਸ਼ਨ ਲੈਂਦਾ ਹੈ। ਇੱਕੋ ਆਰੋਪ ਦੇ ਉੱਤੇ ਕਿਸੇ ਦੇ ਖਿਲਾਫ ਐਕਸ਼ਨ ਨਹੀਂ ਲੈ ਰਿਹਾ। ਜਦ ਐਦਾਂ ਦੀ ਕ੍ਰੈਡੀਬਿਲਟੀ, ਔਰ ਨਾਰਮਲੀ ਇਹ ਦੇਖਿਆ ਗਿਆ ਹੈ ਕਿ Election Commission ਦੇ ਵਿੱਚ ਜਿਹੜੇ ਕਮਿਸ਼ਨਰ ਵੀ ਲੱਗਦੇ ਨੇ, ਉਹ ਪ੍ਰਧਾਨ ਮੰਤਰੀ ਜਾਂ ਰੂਲਿੰਗ ਪਾਰਟੀ ਦੇ ਬੜੇ ਕਰੀਬੀ ਅਫਸਰਾਂ ਨੂੰ ਉੱਥੇ ਲਾਇਆ ਜਾਂਦਾ ਹੈ।
ਜੀ
ਇੱਦਾਂ ਦਾ ਜਿਹੜਾ ਟ੍ਰੈਂਡ ਬੀਜੇਪੀ ਨੇ ਸ਼ੁਰੂ ਕੀਤਾ ਹੈ, ਭਾਵੇਂ ਉਹ ਰਿਜ਼ਰਵ ਬੈਂਕ ਦੀ ਆਟੋਨੋਮੀ ਨੂੰ ਖਤਮ ਕਰਨ ਦੀ।
ਜੀ। ਪਰ ਇੱਕ ਚੀਜ਼ ਇਹ ਵੀ ਹੈ ਨਾ ਕਿ ਜੇ ਅੱਜ ਬੀਜੇਪੀ ਇੰਜ ਕਰਦੀ ਹੈ ਤੇ ਉਹ ਪੈਟਰਨ ਵੀ ਸੈੱਟ ਕਰ ਰਹੀ ਹੈ। ਕੱਲ ਕਾਂਗਰਸ ਜੇ ਸੱਤਾ ਦੇ ਵਿੱਚ ਆਉਂਦੀ ਜਾਂ ਕੋਈ ਹੋਰ ਧਿਰ ਸੱਤਾ ਦੇ ਵਿੱਚ ਆਉਂਦੀ ਆ, ਉਹ ਕਹੇਗੀ ਭਾਈ ਜਦੋਂ ਉਦੋਂ ਜਾਇਜ਼ ਸੀਗਾ ਤੇ ਹੁਣ ਵੀ ਜਾਇਜ਼ ਆ। ਉਹ ਤਾਂ ਪੈਟਰਨ ਸੈੱਟ ਕਰ ਰਹੇ ਨੇ। ਪਰ ਮਸਲਾ ਇਹ ਅਸੀਂ ਇੱਥੇ ਆਪਣੇ ਵੀਵਰਸ ਨੂੰ ਵੀ ਦੱਸ ਦਈਏ ਕਿ ਚੋਣ ਕਮਿਸ਼ਨ ਦੇ ਉੱਤੇ ਅਸੀਂ ਉਂਗਲੀ ਇਸ ਕਰਕੇ ਨਹੀਂ ਉਠਾ ਰਹੇ ਕਿ ਅਸੀਂ ਸਿਰਫ ਉਂਗਲੀ ਹੀ ਉਠਾਉਣੀ ਆ, ਬਲਕਿ ਇਸ ਕਰਕੇ ਕਿ ਇੱਕ ਤੋਂ ਬਾਅਦ ਇੱਕ ਬਹੁਤ ਕੁਝ ਇਹੋ ਜਿਹਾ ਵਾਪਰ ਰਿਹਾ ਏ ਜਿਹਦੇ ਤੋਂ ਸ਼ੰਕੇ ਤੇ ਸੰਸੇ ਪੈਦਾ ਹੋਣੇ ਸ਼ੁਰੂ ਹੋ ਗਏ ਨੇ ਕਿ ਕੀ ਚੋਣ ਕਮਿਸ਼ਨ ਸੱਚਮੁੱਚ ਹੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਦੇ ਲਈ ਜਦੋਜਹਿਦ ਕਰ ਰਿਹਾ ਏ ਜਾਂ ਕਿਤੇ ਨਾ ਕਿਤੇ ਝੋਲ ਜਿਹੜਾ ਉਹ ਹੈਗਾ ਆ। ਕਿਉਂਕਿ ਭਾਸਕਰ ਸਾਹਿਬ, ਆਪਾਂ ਜ਼ਿਕਰ ਛੇੜਦੇ ਆ, ਯੋਗੀ ਹੋਰਾਂ ਨੇ ਜੋ ਬਿਆਨ ਦਿੱਤਾ ਸੀਗਾ ਉਹਦੇ ਉੱਤੇ ਸਿਰਫ ਇੰਨਾ ਕੁ ਕਿਹਾ ਚੋਣ ਕਮਿਸ਼ਨ ਨੇ ਕਿ ਤੁਸੀਂ ਅੱਗੇ ਤੋਂ ਧਿਆਨ ਰੱਖਣਾ। ਤੇ ਇੰਨਾ ਕੁ ਧਿਆਨ ਰੱਖਿਆ ਆ ਕਿ ਮੇਰਠ ਦੇ ਵਿੱਚ ਰੈਲੀ ਸੀ, ਮੇਰਠ ਦੀ ਰੈਲੀ ਦੇ ਵਿੱਚ ਯੋਗੀ ਨੇ ਫਿਰ ਕਹਿ ਦਿੱਤਾ ਆ, ਉਹਨਾਂ ਨੇ ਅਲੀ ਤੇ ਬਜਰੰਗ ਬਲੀ ਦਾ ਜ਼ਿਕਰ ਛੇੜਿਆ, ਜਦ ਕਿ ਤੁਸੀਂ ਧਾਰਮਿਕ ਇਸ ਤਰੀਕੇ ਦੀ ਬਿਆਨਬਾਜ਼ੀ ਨਹੀਂ ਕਰ ਸਕਦੇ। ਕਿ ਹੁਣ ਵੀ ਚੋਣ ਕਮਿਸ਼ਨ ਕਹੇਗਾ ਕਿ ਉਸ ਤੋਂ ਬਾਅਦ ਕਿ ਅੱਗੇ ਤੋਂ ਧਿਆਨ ਰੱਖਿਓ? ਇਹ ਕਿੰਨਾ ਕੁ ਅੱਗੇ ਪਾਉਣਗੇ ਇਹਨੂੰ?
ਚੋਣ ਕਮਿਸ਼ਨ ਨੂੰ ਭਾਰਤੀ ਸੰਵਿਧਾਨ ਨੇ ਇੱਕ ਡੰਡਾ ਦਿੱਤਾ ਹੈ।
ਜੀ।
ਉਸ ਡੰਡੇ ਦੇ ਜ਼ਰੀਏ ਜਿਹੜੀ ਵੀ ਪੋਲੀਟੀਕਲ ਪਾਰਟੀ ਕੋਈ ਗਲਤੀ ਕਰਦੀ ਹੈ ਜਾਂ ਚੋਣ ਜਾਬਤਾ ਦੀ ਉਲੰਘਣਾ ਕਰਦੀ ਹੈ, ਉਹਦੇ ਉੱਤੇ ਉਹ ਡੰਡਾ ਚਲਾਉਣ ਦਾ ਅਧਿਕਾਰ ਵੀ ਚੋਣ ਕਮਿਸ਼ਨ ਨੂੰ ਦਿੱਤਾ ਹੈ।
ਪਰ ਮੈਨੂੰ ਤਾਂ ਲੱਗਦਾ ਕਿ ਉਸ ਡੰਡੇ ਦੇ ਵਿੱਚ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਹੈ, ਉਹਦਾ ਝੰਡਾ ਪੈ ਜਾਂਦਾ ਹੈ।
ਜੇ ਚੋਣ ਕਮਿਸ਼ਨ ਇੱਦਾਂ ਲੱਗਦਾ ਹੈ ਕਿ ਡੰਡੇ ਦਾ ਇਸਤੇਮਾਲ ਹੁੰਦਾ ਹੀ ਵਿਰੋਧੀ ਪਾਰਟੀਆਂ ਵਾਸਤੇ ਹੈ।
ਜੀ।
ਤੁਸੀਂ ਅੱਜ ਦੀ ਡੇਟ ਵਿੱਚ, ਅੱਜ ਇੱਕ tv ਦੇ ਵਿੱਚ ਇੱਕ ਨਿਊਜ਼ ਵੀ ਚੱਲ ਰਹੀ ਸੀਗੀ, ਜਿੰਨੇ ਵੀ ਆਪੋਜੀਸ਼ਨ ਦੇ ਲੀਡਰ ਹੈਗੇ ਆ, ਭਾਵੇਂ ਉਹ ਭੁਪਿੰਦਰ ਸਿੰਘ ਹੁੱਡਾ, ਉਹਨਾਂ ਦੇ ਖਿਲਾਫ ਇੱਕ ਇਨਕੁਆਇਰੀ ਦੀ ਗੱਲ ਚੱਲੀ ਸੀਗੀ, ਮਮਤਾ ਬਨਰਜੀ, ਉਹਨਾਂ ਦੇ ਖਿਲਾਫ ਇਨਕੁਆਇਰੀ ਦੀ ਚੱਲੀ ਸੀ, ਬੀਜੂ ਜਨਤਾ ਦਲ ਹੋਣਾ ਔਰ ਪਿੱਛੇ ਚੌਟਾਲਾ ਹੋਣਾ, ਜਿਹੜੇ ਇਲੈਕਸ਼ਨ ਤੋਂ ਠੀਕ ਪਹਿਲੇ ਉਹਨਾਂ ਨੂੰ ਜੇਲ੍ਹ ਵਿੱਚ ਧੱਕ ਦਿੱਤਾ ਗਿਆ ਸੀਗਾ।
ਜੀ। ਜੀ।
ਇਹ ਕਿਸੇ ਨਾ ਕਿਸੇ ਜਗ੍ਹਾ, ਹੁਣ ਗੱਲ ਮਮਤਾ ਬਨਰਜੀ ਦੀ ਕਰੀਏ ਤੇ ਜਿਹੜੇ ਮੁਕੁਲ ਉੱਥੇ ਹੈਗੇ ਨੇ, ਮੁਕੁਲ ਰਾਏ, ਉਹ ਜਦ ਤੱਕ ਮਮਤਾ ਬਨਰਜੀ ਦੇ ਨਾਲ ਸੀਗੇ ਤੇ ਬੀਜੇਪੀ ਉਹਨਾਂ ਨੂੰ ਚੋਰ ਕਹਿੰਦੀ ਸੀਗੀ।
ਮੁਕੁਲ ਰਾਏ, ਉਹ ਚਿੱਟ ਫੰਡ ਦੇ ਘੋਟਾਲੇ ਦੇ ਆਰੋਪੀ ਸੀਗੇ ਜੀ।
ਜਦੋਂ ਤੋਂ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਤਾਂ ਉਹਨਾਂ ਦੇ ਖਿਲਾਫ ਸਾਰੀ ਕਾਰਵਾਈ, ਭਾਵੇਂ ਸੀਬੀਆਈ ਦੀ ਕਾਰਵਾਈ ਹੋਏ ਜਾਂ ਕੋਲਕਾਤਾ ਪੁਲਿਸ ਦੀ ਕਾਰਵਾਈ ਹੋ, ਸਾਰੀ ਕਾਰਵਾਈਆਂ ਖਤਮ ਹੋ ਗਈ। ਐਦਾਂ ਦੀ ਰਿਪੋਰਟ ਇਸ ਗੱਲ ਦੇ ਉੱਤੇ ਇੰਡੀਕੇਟ ਕਰਦੀ ਹੈ ਕਿ ਬੀਜੇਪੀ ਸਭ ਜਿਹੜੀ ਆਟੋਨੋਮਿਕ, ਖਾਸ ਕਰਕੇ ਕਨਸਟੀਟਿਊਸ਼ਨਲ ਇੰਸਟੀਟਿਊਸ਼ਨਸ, ਜਿਹਦੇ ਵਿੱਚ ਸੀਬੀਆਈ ਵੀ ਆਉਂਦਾ ਹੈ, Election Commission of India ਵੀ ਆਉਂਦਾ ਹੈ, ਆਰਬੀਆਈ ਵੀ ਆਉਂਦਾ ਹੈ ਔਰ ਡੀਆਰਡੀਓ ਜਾਂ ਇੱਦਾਂ ਦੀ ਹੋਰ ਸੰਸਥਾਵਾਂ ਇਹਦੇ ਵਿੱਚ ਆਉਂਦੀ ਹੈ, ਸਾਰਿਆਂ ਦਾ ਮਿਸਯੂਜ਼ ਅਗਰ ਵੋਟਾਂ ਲੈਣ ਵਾਸਤੇ ਬੀਜੇਪੀ ਨੇ ਕਰਨਾ ਸ਼ੁਰੂ ਕੀਤਾ ਹੈ ਤੇ ਇਹ ਬੜੀ ਮੰਦਭਾਗੀ ਗੱਲ ਹੈਗੀ ਹੈ।
ਜੀ। ਹੂੰ।
ਇਹ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਪੈਟਰਨ ਸੈੱਟ ਕਰਤਾ ਹੈ, ਮੈਨੂੰ ਇਹ ਲੱਗਦਾ ਹੈ ਕਿ ਪੈਟਰਨ ਉਹਨੂੰ ਕਹਿੰਦੇ ਨੇ ਕਿ ਐਦਾਂ ਦੇ ਉਲੰਘਣ ਅਗਰ ਕਾਂਗਰਸ ਕਰਦੀ ਹੋਏ ਤੇ ਬੀਜੇਪੀ ਨੂੰ, ਜੋ ਆਪਣੇ ਆਪ ਨੂੰ ਕਲੇਮ ਕਰਦੀ ਹੈ ਇਹ ਪਾਰਟੀ ਵਿਦ ਡਿਫਰੈਂਸ, ਤੇ ਇਹਨਾਂ ਨੂੰ ਉਸ ਪੈਟਰਨ ਨੂੰ ਤੋੜ ਕੇ ਇੱਕ ਨਵਾਂ ਪੈਟਰਨ ਸੈੱਟ ਕਰਨਾ ਚਾਹੀਦਾ ਸੀ ਕਿ ਐਦਾਂ ਦੀ ਸੰਸਥਾਵਾਂ ਦਾ ਮਿਸਯੂਜ਼ ਨਹੀਂ ਹੋਇਆ।
ਜੀ। ਹੂੰ। ਹੂੰ।
ਇਹਨਾਂ ਨੇ ਤੇ ਕਾਂਗਰਸ ਤੋਂ ਵੀ ਅੱਗੇ ਚੱਲ ਕੇ ਇਹਨਾਂ ਇੰਸਟੀਟਿਊਸ਼ਨ ਦਾ ਕਦੀ ਵੀ ਨਹੀਂ ਹੋਇਆ।
ਉਹ ਚਾਰ ਕਦਮ ਅੱਗੇ ਨਿਕਲ ਗਏ। ਹੂੰ।
ਜੇ ਆਰਬੀਆਈ, ਸੀਬੀਆਈ ਦੇ ਉੱਤੇ ਤੇ ਅਕਸਰ ਇਲਜ਼ਾਮ ਲੱਗਦੇ ਨੇ, ਈਵਨ ਸੁਪਰੀਮ ਕੋਰਟ ਨੇ ਵੀ ਸੀਬੀਆਈ ਨੂੰ ਵੀ ਸਰਕਾਰ ਦਾ ਤੋਤਾ ਕਿਹਾ ਸੀਗਾ, ਲੇਕਿਨ RBI, DRDO, Election Commission of India ਜਾਂ ਇੱਦਾਂ ਦੀ ਹੋਰ ਸੰਸਥਾਵਾਂ ਜਿਨ੍ਹਾਂ ਦੇ ਉੱਤੇ ਹੁਣ ਇੱਕ ਸਰਕਾਰ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਪਹਿਲੀ ਵਾਰ ਹੋਇਆ ਔਰ ਐਦਾਂ ਨਹੀਂ ਹੋਣਾ ਚਾਹੀਦਾ ਸੀਗਾ।
ਇਹੀ ਕਹਿੰਦੀ ਹੁੰਦੀ ਸੀ ਬੀਜੇਪੀ ਜੀ। ਹੂੰ। ਉਦਾਹਰਣਾਂ ਕਈ ਨੇ, ਕਿਉਂਕਿ ਇੱਕ ਗੱਲ ਹੋਵੇ ਤਾਂ ਅਸੀਂ ਕਹਿ ਦਈਏ ਕਿ ਚਲੋ ਇੱਕ ਅੱਧੀ ਗਲਤੀ ਤਾਂ ਹੋ ਵੀ ਜਾਂਦੀ ਹੈ, ਚੋਣ ਕਮਿਸ਼ਨ ਵੀ ਸਾਰੀਆਂ ਚੀਜ਼ਾਂ ਦੇ ਉੱਤੇ ਉਂਝ ਨਹੀਂ ਕਰ ਪਾਉਂਦਾ, ਕਿਸੇ ਸਿਆਸਤ ਵੀ ਹੋਏਗੀ।
ਜਸਵੀਰ ਜੀ,
ਪਰ ਆਹ ਜਿਹੜੀ ਮੱਧ ਪ੍ਰਦੇਸ਼ ਦੇ ਵਿੱਚ ਛਾਪੇਮਾਰੀ ਕੀਤੀ ਹੈ IT department ਨੇ, ਇਨਕਮ ਟੈਕਸ ਡਿਪਾਰਟਮੈਂਟ ਨੇ, ਔਰ ਤਕਰੀਬਨ ਤਕਰੀਬਨ ਮੰਨਿਆ ਜਾ ਰਿਹਾ ਕਿ ਕਮਲਨਾਥ ਹੋਰਾਂ ਦੇ ਜਾਂ ਕਾਂਗਰਸ ਦੇ ਨੇੜੇ ਤੇੜੇ ਦੇ ਜਿਹੜੇ ਬੰਦੇ ਸੀ, ਸਾਰੇ ਉਹਨਾਂ ਤੇ ਛਾਪੇਮਾਰੀ ਕੀਤੀ ਗਈ, ਵੱਡੀ ਰਿਕਵਰੀ ਵੀ ਕੀਤੀ ਗਈ। ਅਸੀਂ ਨਹੀਂ ਕਹਿੰਦੇ ਕਿ ਇਦਾਂ ਦੀ ਕਾਰਵਾਈ ਨਹੀਂ ਕਰਨੀ ਚਾਹੀਦੀ, ਪਰ ਕਾਨੂੰਨ ਕਹਿੰਦਾ ਕਿ ਚੋਣ ਜ਼ਾਬਤੇ ਦੇ ਦੌਰਾਨ ਕੋਈ ਵੀ ਵੱਡੀ ਛਾਪੇਮਾਰੀ ਕਰਨ ਤੋਂ ਪਹਿਲਾਂ ਚੋਣ ਕਮਿਸ਼ਨ ਤੋਂ ਇਜਾਜ਼ਤ ਲੈਂਦਾ ਹੈ IT department, ਜਾਂ ਪ੍ਰਧਾਨ ਮੰਤਰੀ ਦੀ ਇਜਾਜ਼ਤ ਲੈਣੀ ਪੈਂਦੀ ਹੈ, ਫਿਰ ਜਾ ਕੇ ਛਾਪੇਮਾਰੀ ਹੁੰਦੀ ਹੈ। ਇਹ ਇਕੱਲੀ ਕਾਂਗਰਸ ਜਾਂ ਹੋਰ ਵਿਰੋਧੀ ਪਾਰਟੀਆਂ ਦੇ ਉੱਤੇ ਛਾਪੇਮਾਰੀ ਕਿਉਂ ਹੋ ਰਹੀ ਹੈ? ਭਾਜਪਾ ਦੇ ਵੀ ਬਹੁਤ ਸਾਰੇ ਲੋਕ ਹੋਣਗੇ, ਉਹਨਾਂ ਦੇ ਉੱਤੇ ਵੀ ਤਾਂ ਛਾਪੇਮਾਰੀਆਂ ਹੋ ਹੀ ਸਕਦੀਆਂ ਸੀਗੀਆਂ।
ਸਵਾਲ ਹੀ ਸਿਰਫ ਇਸ ਗੱਲ ਦਾ ਹੈ ਕਿ ਛਾਪੇਮਾਰੀ ਕਿਸੇ ਇੱਕ ਸਪੈਸੀਫਿਕ ਦਲ ਦੇ ਖਿਲਾਫ ਹੋ ਰਹੀ ਹੈ ਔਰ ਉਹਨਾਂ ਦਲਾਂ ਦੇ ਨਾਲ ਕਨੈਕਟਡ ਲੋਕਾਂ ਤੇ ਹੋ ਰਹੀ ਹੈ।
ਜੀ।
ਐਲੀਗੇਸ਼ਨ ਲੱਗਿਆ ਜੈ ਸ਼ਾਹ ਦੇ ਉੱਤੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਫਰਮ ਦੇ ਵਿੱਚ ਪੈਸਾ ਕਮਾਇਆ, ਕੋਈ ਇਨਕੁਆਇਰੀ ਹੋਈ?
ਜੀ ਜੀ।
ਐਲੀਗੇਸ਼ਨ ਕੱਲ੍ਹ ਵੀ ਕਪਿਲ ਸਿੱਬਲ ਨੇ ਲਾਇਆ ਹੈ ਕਿ ਜਹਾਜ਼ ਭਰ ਕੇ ਨੋਟਾਂ ਦਾ।
ਤੇ ਅਮਿਤ ਸ਼ਾਹ ਹੋਰਾਂ ਦੇ ਵੀ ਤਾਂ ਲੱਗੇ ਸੀਗੇ ਜਦੋਂ ਨੋਟਬੰਦੀ ਦੇ ਦੌਰਾਨ ਨੋਟ ਤਬਦੀਲ ਕਰਨ ਦੀ ਗੱਲ ਸੀਗੀ ਕਿ ਜਿਹੜੀਆਂ ਬੈਂਕਾਂ, ਸਹਿਕਾਰੀ ਬੈਂਕਾਂ ਦੇ ਨਾਲ ਕਿਤੇ ਨਾ ਕਿਤੇ ਸੰਬੰਧ ਰਿਹਾ ਅਮਿਤ ਸ਼ਾਹ ਹੋਰਾਂ ਦਾ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਨੋਟ ਜਿਹੜੇ ਉਹ ਤਬਦੀਲ ਕੀਤੇ ਗਏ ਸੀ।
ਕੱਲ੍ਹ ਇੱਕ ਕਪਿਲ ਸਿੱਬਲ ਉਹਨਾਂ ਨੇ ਇੱਕ ਸੀਡੀ ਜਾਰੀ ਕੀਤੀ ਹੈ। ਉਸ ਸੀਡੀ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਏਅਰ ਫੋਰਸ ਦੇ ਜਹਾਜ਼ ਭਰ ਕੇ ਨੋਟਾਂ ਦੇ ਹਿੰਡਨ ਏਅਰਪੋਰਟ ਜਿਹੜਾ ਗਾਜ਼ੀਆਬਾਦ ਦੇ ਵਿੱਚ ਹੈਗਾ ਉੱਥੇ ਉਤਾਰੇ ਗਏ, ਉੱਥੋਂ RBI ਦੇ ਵਿੱਚ ਪਹੁੰਚਾਏ ਗਏ।
ਜੀ।
ਪਰ BJP ਨੇ ਇਸ ਗੱਲ ਨੂੰ ਸਿਰੇ ਤੋਂ ਨਕਾਰਤਾ।
ਤੇ ਯੇਦੂਰੱਪਾ ਹੋਰਾਂ ਦੀ ਮੇਰੇ ਖਿਆਲ ਇੱਕ ਸੀਡੀ ਵੀ ਉਹਨਾਂ ਨੇ ਜਾਰੀ ਕੀਤੀ ਸੀਗੀ।
ਇਨਕੁਆਇਰੀ ਤੱਕ ਦੀ ਜ਼ਰੂਰਤ ਨਹੀਂ ਸਮਝ। ਰਫਾਲ ਮੁੱਦੇ ਤੇ ਕੀ ਹੈ, ਜੇ JPC ਦੀ ਡਿਮਾਂਡ ਹੁੰਦੀ ਹੈ ਉਹ ਕਹਿੰਦੇ ਸਿਕਿਉਰਿਟੀ ਰੀਜ਼ਨ, ਜੇ ਏਅਰ ਸਟ੍ਰਾਈਕ ਦਾ ਕੋਈ ਸਬੂਤ ਮੰਗਦਾ ਹੈ ਤੇ ਉਹ ਦੇਸ਼ ਧਰੋਹੀ ਹੈ।
ਜੀ
ਇੱਥੇ ਤੱਕ ਕਿ ਅਡਵਾਨੀ ਜੀ ਨੂੰ ਵੀ ਆਪਣੇ ਬਲੌਗ ਦੇ ਵਿੱਚ ਕਹਿਣਾ ਪਿਆ ਕਿ ਸਾਡੇ ਟਾਈਮ 'ਚ ਇੱਦਾਂ ਨਹੀਂ ਹੁੰਦਾ ਸੀਗਾ ਕਿ ਅਗਰ ਕੋਈ ਤੁਹਾਡੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਪੁੱਛ ਲੇ ਤੇ ਉਹਨੂੰ ਦੇਸ਼ ਧਰੋਹੀ ਨਹੀਂ ਕਹਿੰਦੇ ਸੀ, ਅਸੀਂ ਪ੍ਰਤੀਦਵੰਦੀ ਕਹਿੰਦੇ ਸੀਗੇ। ਤੇ ਅੱਜ ਦੇਸ਼ ਧਰੋਹ ਦਾ ਇਲਜ਼ਾਮ, ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜੋ ਗੱਲਾਂ ਕਰ ਰਹੇ ਹਾਂ, ਜੇ BJP ਦੀ ਨਜ਼ਰ 'ਚ ਇਹ ਵੀ ਗੱਲਾਂ ਆ ਜਾਣ ਤੇ ਸਾਡੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਹੋ ਸਕਦਾ ਹੈ ਕਿ ਇਹਨਾਂ ਨੇ ਇਹ ਗੱਲਾਂ ਕੀਤੀਆਂ।
ਜੀ।
ਹਾਲਾਤ ਇੱਦਾਂ ਦੇ ਖਰਾਬ ਹੋ ਗਏ ਹੈ ਕਿ ਮੀਡੀਆ, ਆਮ ਜਨਤਾ ਵੀ ਡਰ ਕੇ ਰਹਿ ਰਹੀ ਹੈ। ਇਹ ਜਿਹੜਾ ਡਰ ਦਾ ਮਾਹੌਲ ਹੈ, ਇਹ ਕਿਸੇ ਵੀ ਪ੍ਰਜਾਤੰਤਰ ਦੇ ਖਿਲਾਫ
ਡਰ ਡਰ ਕੇ, ਕੁਝ ਡਰ ਕੇ ਰਹਿ ਰਿਹਾ, ਕੁਝ ਸਮਝੌਤੇ ਕਰਕੇ ਰਹਿ ਰਿਹਾ। ਮੀਡੀਆ ਦੇ ਤਾਂ ਸਿੱਧਾ ਨਾਮ ਹੀ ਤਬਦੀਲ ਕਰ ਦਿੱਤਾ ਗਿਆ।
ਔਰ ਇਹ ਜਿਹੜਾ ਕਿਸੇ ਵੀ ਡੈਮੋਕ੍ਰੇਸੀ ਵਾਸਤੇ ਬੜਾ ਖਤਰਨਾਕ ਮਾਹੌਲ ਹੈ।
ਜੀ
ਔਰ ਇਸ ਮਾਹੌਲ ਅਗਰ BJP ਨੇ ਜਾਂ NDA ਨੇ ਪੈਦਾ ਕੀਤਾ ਹੈ ਤੇ ਇਹਦੇ ਉਹਨਾਂ ਨੂੰ ਕੋਈ ਕ੍ਰੈਡਿਟ ਨਹੀਂ ਮਿਲੇਗਾ, ਕਿਉਂਕਿ ਜਿਸ ਥਾਲੀ ਦੇ ਵਿੱਚ ਤੁਸੀਂ ਪਰੋਸ ਰਹੇ ਹੋ, ਅੱਗੇ ਚੱਲ ਕੇ ਦੂਜੀ ਪਾਰਟੀਆਂ ਸਰਕਾਰ ਬਣਦੀ ਹੈ ਤੇ ਉਹ ਵੀ ਇੱਦਾਂ ਹੀ ਪਰੋਸਣਾ ਨਾ ਸ਼ੁਰੂ ਕਰ ਦੇਣ, ਜੋ ਕਿ ਇੱਕ ਡੈਮੋਕ੍ਰੇਸੀ ਵਾਸਤੇ ਬਹੁਤ ਵੱਡਾ ਖਤਰਾ ਹੈ।
ਜੀ। ਤੇ ਫਿਰ ਇਦਾਂ ਹੀ ਇਹਨਾਂ ਲਈ ਵੀ ਸਮੱਸਿਆਵਾਂ ਪੈਦਾ ਹੋਣਗੀਆਂ। ਤੁਸੀਂ ਰਾਫੇਲ ਦਾ ਜ਼ਿਕਰ ਕੀਤਾ ਤੇ ਉਹ ਵੀ ਆਪਾਂ ਗੱਲ ਕਰ ਲੈਂਦੇ ਹਾਂ। ਸੁਪਰੀਮ ਕੋਰਟ ਦਾ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਇੱਕ ਨੁਕਤਾ ਸਾਹਮਣੇ ਨਿਕਲ ਕੇ ਆਇਆ, ਕਿਉਂਕਿ ਦੁਬਾਰਾ ਪਟੀਸ਼ਨ ਪਾਈ ਗਈ ਸੀਗੀ ਪ੍ਰਸ਼ਾਂਤ ਭੂਸ਼ਣ ਹੋਰਾਂ ਦੇ ਵੱਲੋਂ, ਤੇ ਉਹ ਦਾ ਹਿੰਦੂ ਦੇ ਵਿੱਚ ਜਿਹੜੇ ਕੁਝ ਪੇਪਰ ਛਪੇ ਸੀਗੇ ਅਖਬਾਰ ਦੇ ਵਿੱਚ, ਉਹਨਾਂ ਨੂੰ ਸਬੂਤ ਦੇ ਤੌਰ ਤੇ ਜਿਹੜਾ ਉਹ ਨਾਲ ਲਾਇਆ ਗਿਆ ਸੀਗਾ ਪਟੀਸ਼ਨ ਦੇ ਵਿੱਚ ਵੀ ਆਹ ਦੇਖੋ, ਆਹ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ ਨੇ। ਕੇਂਦਰ ਸਰਕਾਰ ਨੇ ਕਿਹਾ ਸੀਗਾ ਕਿ ਉਹ ਚੋਰੀ ਦੇ ਡਾਕੂਮੈਂਟ ਆ, ਉਹ ਤੁਸੀਂ ਉਹਨਾਂ ਨੂੰ ਸਬੂਤ ਨਾ ਮੰਨੋ, ਉਹਨਾਂ ਦੀ ਇੱਥੇ ਅਸੀਂ ਕ੍ਰੈਡੀਬਿਲਟੀ ਨਹੀਂ ਮੰਨਦੇ ਕੋਈ, ਉਹਨਾਂ ਨੂੰ ਖਾਰਜ ਕਰ ਦੇਣਾ ਚਾਹੀਦਾ। ਪਰ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਨਹੀਂ, ਉਹਨਾਂ ਸਬੂਤਾਂ ਨੂੰ ਜਾਂਚਿਆ ਜਾਏਗਾ ਤੇ ਨਾਲ ਰੱਖਿਆ ਜਾ ਸਕਦਾ ਇਸ ਮਾਮਲੇ ਦੀ ਸੁਣਵਾਈ ਦੇ ਵਿੱਚ। ਇਹ ਉਹੀ ਸੁਪਰੀਮ ਕੋਰਟ ਹੈ ਜਿਹਦਾ ਨਾਅਰਾ ਲਾ ਲਾ ਕੇ ਬੀਜੇਪੀ ਇਹ ਕਹਿੰਦੀ ਹੁੰਦੀ ਸਾਨੂੰ ਤਾਂ ਕਲੀਨ ਚਿੱਟ ਦੇਤੀ ਹੈ, ਸਾਨੂੰ ਤਾਂ ਕਲੀਨ ਚਿੱਟ ਦੇਤੀ ਹੈ।
ਜਦ ਪਹਿਲੀ ਵਾਰ ਬੀਜੇਪੀ ਨੇ ਇਸ ਗੱਲ ਨੂੰ ਪਬਲਿਕਲੀ ਕਿਹਾ ਸੀਗਾ ਕਿ ਸਾਨੂੰ ਸੁਪਰੀਮ ਕੋਰਟ ਦੀ ਕਲੀਨ ਚਿੱਟ ਰਫਾਲ ਮੁੱਦੇ ਤੇ ਮਿਲ ਗਈ ਹੈ, ਉਹਦੇ ਵਿੱਚ ਵੀ ਬੜੇ ਕਿੰਤੂ ਪਰੰਤੂ ਸੀਗੇ, ਕਿਉਂਕਿ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਰਫਾਲ ਮੁੱਦੇ ਦੇ ਉੱਤੇ ਇੱਕ ਰਿਪੋਰਟ CAG ਨੂੰ ਆਪਾਂ ਜਮ੍ਹਾਂ ਕਰਾ ਚੁੱਕੇ ਹਾਂ, ਉਹ ਵੀ ਪਾਰਲੀਮੈਂਟ ਦੇ ਵਿੱਚ। ਬਾਅਦ ਚੋਂ ਬੀਜੇਪੀ ਨੇ ਉਸ ਗੱਲ ਨੂੰ ਨਕਾਰਿਆ ਸੀਗਾ ਕਿ ਉਹ ਇੱਕ ਟਾਈਪੋਗ੍ਰਾਫਿਕ ਮਿਸਟੇਕ ਹੋ ਗਈ ਸੀ, ਕਲੈਰੀਕਲ ਮਿਸਟੇਕ ਹੋ ਗਈ ਸੀ, ਇਹਦੇ ਕਰਕੇ ਇਹ ਲਿਖਿਆ ਗਿਆ, ਹਜੇ CAG ਨੂੰ ਕੋਈ ਰਿਪੋਰਟ ਨਹੀਂ ਦਿੱਤੀ ਸੀਗੀ। ਉਸ ਤੋਂ ਬਾਅਦ ਜਦ ਪੇਪਰ ਚੋਰੀ ਹੋਏ ਸੀਗੇ, ਯਾਨੀ ਪੇਪਰ ਜਦ ਇਹ ਵਾਲੇ ਪੇਪਰ ਜਿਹੜੇ ਹਿੰਦੂ ਛਪੇ ਸੀਗੇ ਸੁਪਰੀਮ ਕੋਰਟ ਦੀ ਨਜ਼ਰ ਵਿੱਚ ਲਿਆਏ ਗਏ, ਪ੍ਰਸ਼ਾਂਤ ਭੂਸ਼ਣ ਤੇ ਅਰੁਣ ਸ਼ੌਰੀ ਉਹਨਾਂ ਦੇ ਵਕੀਲ ਸੀਗੇ ਉਸ ਟਾਈਮ ਸਰਕਾਰ ਨੇ ਇਹ ਕਲੇਮ ਕੀਤਾ ਕਿ ਇਹ ਪੇਪਰ ਚੋਰੀ ਹੋ ਗਏ ਸੀਗੇ। 2 ਦਿਨ ਬਾਅਦ ਸਰਕਾਰ ਦੀ ਹੀ ਇੱਕ ਇੱਦਾਂ ਦੀ ਸਟੇਟਮੈਂਟ ਆਈ ਸੀ ਕਿ ਨਹੀਂ, ਪੇਪਰ ਚੋਰੀ ਨਹੀਂ ਹੋਈ ਸੀ,
ਕਿਉਂਕਿ ਅਦਾਲਤ ਨੇ ਕਹਿ ਦਿੱਤਾ ਸੀ ਵੀ ਜੇ ਚੋਰੀ ਹੋਈ ਸੀਗੇ ਤਾਂ ਤੁਸੀਂ FIR ਕੋਈ ਦਰਜ ਕੀਤੀ ਕਿ ਚੋਰੀ ਹੋਈ ਆ।
ਔਰ ਅੱਜ ਜਦ ਸੁਪਰੀਮ ਕੋਰਟ ਨੇ ਇਹ ਫੈਸਲਾ ਲਿੱਤਾ ਕਿ ਉਹਨਾਂ ਪੇਪਰਾਂ ਦੀ ਜਾਂਚ ਹੋਏਗੀ ਔਰ ਉਹ ਇਨਵੈਸਟੀਗੇਸ਼ਨ ਦੇ ਇੱਕ ਸਬਜੈਕਟ ਹੋਏਗਾ, ਤੇ ਅੱਜ ਫਿਰ ਭਾਜਪਾ ਦੀ ਜਾਂ NDA ਸਰਕਾਰ ਦੀ ਸਟੇਟਮੈਂਟ ਆਈ ਹੈ ਕਿ ਇਹ ਚੋਰੀ ਦੇ ਕਾਗਜ਼ ਨੇ। ਹੁਣ F-16 ਮਾਰਨ ਦਾ ਕਲੇਮ ਉਸ ਟਾਈਮ ਕੀਤਾ ਸੀਗਾ ਕਿ ਅਸੀਂ ਪਾਕਿਸਤਾਨ ਦਾ ਫਰਵਰੀ ਦੇ ਮਹੀਨੇ ਦੇ ਵਿੱਚ F-16 plane ਮਾਰ ਗਿਰਾਇਆ ਸੀਗਾ। ਉਹਦੇ ਵਿੱਚ ਇੱਕ ਮਲਬੇ ਪਹਿਲੇ ਦਿਖਾਏ ਗਏ, ਕੱਲ੍ਹ ਏਅਰ ਫੋਰਸ ਦੇ ਅਧਿਕਾਰੀ ਨੇ ਇਹ ਵੀ ਦਿਖਾਇਆ ਗਿਆ ਕਿ ਇਮੇਜ ਦਿਖਾਈ ਗਈ ਕਿ ਅਸੀਂ ਇੱਦਾਂ ਮਾਰਿਆ ਸੀਗਾ। ਇਹ ਟੁਕੜੇ ਟੁਕੜੇ ਕਰਕੇ ਜਿਹੜੀ ਇਨਵੈਸਟੀਗੇਸ਼ਨ ਦੀ ਜਾਂ ਸਬੂਤ ਆ ਰਹੇ ਨੇ, ਇਹ ਵੀ ਇਨਵੈਸਟੀਗੇਸ਼ਨ ਦਾ ਇੱਕ ਆਪਣੇ ਆਪ ਵਿੱਚ ਚੋਣਾਂ ਨੂੰ ਪ੍ਰਭਾਵਿਤ ਕਰਨ ਵਾਲੀ ਗੱਲ ਹੋ ਸਕਦੀ ਹੈ। ਮੈਨੂੰ ਇਸ ਗੱਲ ਦੀ ਓਬਜੈਕਸ਼ਨ ਨਹੀਂ ਹੈ ਕਿ ਕੋਈ ਪਾਰਟੀ ਕਿਸੇ ਗੱਲ ਦਾ ਸਿਆਸੀ ਲਾਹਾ ਲੈ ਰਹੀ ਹੈ। ਮੇਨ ਪ੍ਰੋਬਲਮ ਇਸ ਗੱਲ ਦੀ ਹੈ ਕਿ ਜਿਸ ਤਰ੍ਹਾਂ ਦੇ ਤੁਸੀਂ ਪ੍ਰੈਸੀਡੈਂਟਸ ਜਾਂ ਉਦਾਹਰਣ ਕ੍ਰੀਏਟ ਕਰਕੇ ਦੇ ਰਹੇ ਹੋ, ਤੇ ਅੱਗੇ ਚੱਲ ਕੇ ਡੈਮੋਕ੍ਰੇਸੀ ਦੇ ਵਾਸਤੇ ਹੋਰ ਵੱਡਾ ਖਤਰਾ ਪੈਦਾ ਹੋ ਸਕਦਾ ਹੈ ਜਦ ਕੋਈ ਵੀ ਸਰਕਾਰ ਕੇਂਦਰ ਦੇ ਵਿੱਚ ਸਥਾਪਿਤ ਹੋਏਗੀ ਔਰ ਆਪਣੀ ਮਰਜ਼ੀ ਨਾਲ ਇੱਦਾਂ ਦੇ ਇੰਸਟੀਟਿਊਸ਼ਨਸ ਦਾ ਯੂਜ਼ ਕਰਕੇ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੇਗੀ। ਤੇ
ਆਉਣ ਵਾਲੀਆਂ ਸਰਕਾਰਾਂ ਲਈ ਰਾਹ ਪੱਧਰਾ ਕੀਤਾ ਜਾ ਰਿਹਾ ਕਿ ਅਸੀਂ ਇੰਨਾ ਕੁ ਬਰਬਾਦ ਕਰ ਦਿੱਤਾ ਇਹਨਾਂ ਲੋਕਤਾਂਤਰਿਕ ਸੰਸਥਾਵਾਂ ਨੂੰ, ਤੇ ਜਿਹੜੀਆਂ ਆਉਣ ਵਾਲੀਆਂ ਨੇ ਭਾਵੇਂ ਭਾਜਪਾ ਹੀ ਕਿਉਂ ਨਹੀਂ ਦੁਬਾਰਾ ਆਉਂਦੀ, ਤੇ ਬਾਕੀ ਜਿਹੜਾ ਬਚਦਾ ਰਹਿੰਦਾ ਹੁੰਦਾ ਕੋਈ ਮਲਬਾ ਬਚ ਜਾਵੇ ਉਹ ਉਸ ਇੰਸਟੀਚਿਊਟ ਦਾ, ਤੇ ਉਹ ਤੁਸੀਂ ਉਹਨੂੰ ਨਿਸਤੋ ਨਾਬੂਦ ਕਰ ਦੇਣਾ, ਤੇ ਇੱਥੇ ਮੁਲਕ ਦੇ ਵਿੱਚ ਡੈਮੋਕ੍ਰੇਸੀ ਨਾਂ ਦੀ ਚਿੜੀ ਆਪਾਂ ਵਸਣ ਨਹੀਂ ਦੇਣੀ, ਇੱਕ ਇੱਕ ਕਰਕੇ ਉਹਦੇ ਖੰਭ ਜਿਹੜੇ ਆ ਉਹ ਕੁਤਰ ਦੇਣੇ ਆ। ਕੁਝ ਇੱਦਾਂ ਦਾ ਪ੍ਰੋਸੈਸ ਚੱਲਦਾ ਜਿਹੜਾ ਉਹ ਨਜ਼ਰ ਆ ਰਿਹਾ। ਫਿਲਹਾਲ ਜ਼ਿਕਰ ਆਪਾਂ ਲੁਧਿਆਣੇ ਦਾ ਛੇੜ ਲੈਂਦੇ ਹਾਂ। ਲੁਧਿਆਣੇ ਦੇ ਵਿੱਚ ਵੀ ਖਾਸੀ ਜਿਹੜੀ ਆ ਉਹ ਚਰਚਾ ਚੱਲਦੀ ਪਈ ਹੈ।
ਕਾਂਗਰਸ ਆਪਣਾ ਉਮੀਦਵਾਰ ਐਲਾਨ ਚੁੱਕੀ ਹੈ, ਸਿਟਿੰਗ ਐਮਪੀ ਰਵਨੀਤ ਬਿੱਟੂ, ਜਿਨ੍ਹਾਂ ਨੇ ਵਾਹਵਾ ਬੋਰਡ ਲਾਏ ਸੀਗੇ ਆਲੇ ਦੁਆਲੇ ਕਿ ਆਹ ਕਰਤਾ, ਉਹ ਕਰਤਾ 5 ਸਾਲਾਂ ਦੇ ਵਿੱਚ। ਥੋੜ੍ਹਾ ਜਿਹਾ ਧਰਨਾ ਵੀ ਲਾਇਆ ਸੀਗਾ ਉਹਨਾਂ ਨੇ ਜਿਹੜਾ ਟੋਲ ਪਲਾਜ਼ਾ ਸੀਗਾ, ਤੇ ਫਿਰ 2 ਕੁ ਦਿਨ ਬਾਅਦ ਕਹਿੰਦੇ ਸਮਝੌਤਾ ਸਮਝੌਤਾ ਹੋ ਗਿਆ ਸੀਗਾ ਤੇ ਫਿਰ ਉੱਠ ਵੀ ਗਿਆ ਸੀਗਾ, ਕਹਿੰਦੇ ਠੀਕ ਹੋ ਗਿਆ ਕੰਮ। ਤੇ ਇਹਦੇ ਤੋਂ ਇਲਾਵਾ ਜਿਹੜੇ ਸਿਮਰਜੀਤ ਸਿੰਘ ਬੈਂਸ ਹੋਰੀਂ ਆ, ਉਹ ਪੀਡੀਏ ਵੱਲੋਂ ਉਮੀਦਵਾਰ ਹੈ। Akali Dal ਸ਼ਸ਼ੋਪਾਂਜ ਚ ਪਿਆ ਹੋਇਆ ਬਿਕਰਮ ਮਜੀਠੀਆ ਤੇ ਦਲਜੀਤ ਸਿੰਘ ਚੀਮਾ ਨੂੰ ਲੈ ਕੇ।
ਪਿਛਲੀ ਵਾਰ Akali Dal ਨੇ ਉੱਥੋਂ ਮਨਪ੍ਰੀਤ ਅਯਾਲੀ ਉਹਨਾਂ ਨੂੰ ਉਤਾਰਿਆ ਸੀਗਾ, ਕਾਫੀ ਪੈਸੇ ਵਾਲੇ ਕੈਂਡੀਡੇਟ ਹੈਗੇ ਹੈ। ਪਰ ਐਤਕੀ ਲੁਧਿਆਣੇ ਦੇ ਮੁੱਦੇ ਤੇ, ਬਠਿੰਡੇ ਦੇ ਮੁੱਦੇ ਤੇ ਔਰ ਖਾਸ ਕਰਕੇ ਫਿਰੋਜ਼ਪੁਰ ਤੋਂ ਤਕਰੀਬਨ ਇਹ ਗੱਲ ਤੈਅ ਹੋ ਗਈ ਕਿ ਸ਼ਾਇਦ Sukhbir Badal ਉਹਨਾਂ ਆਪ ਕਮਾਨ ਸੰਭਾਲਣਗੇ। ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ। ਤੀਜੇ ਜਿਹੜੇ ਵੱਡੇ ਲੀਡਰ ਕਹਿ ਲਓ ਜਾਂ ਵੱਡਾ ਚਿਹਰਾ Akali Dal ਦਾ ਸੀਗਾ, ਉਹ ਪ੍ਰਕਾਸ਼ ਸਿੰਘ ਬਾਦਲ ਦਾ ਸੀਗਾ, ਜਾਂ ਖੈਰ ਪਹਿਲਾ ਚਿਹਰਾ ਸੀਗਾ। ਔਰ ਚੌਥਾ ਇੱਕ ਵੱਡਾ ਚਿਹਰਾ ਹੈਗਾ ਬਿਕਰਮ ਸਿੰਘ ਮਜੀਠੀਆ। ਚਰਚਾ ਚੱਲ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਲੁਧਿਆਣੇ ਤੋਂ ਉਤਾਰਿਆ ਜਾਏਗਾ। ਇਹ ਇਸ ਗੱਲ ਨੂੰ ਇੰਡੀਕੇਟ ਕਰਦੀ ਹੈ ਕਿ Akali Dal ਕਿਸੇ ਵੀ ਤਰੀਕੇ ਨਾਲ ਇਸ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਰਿਵਾਈਵ ਕਰਨਾ ਚਾਹੁੰਦਾ ਹੈ ਔਰ ਘੱਟ ਤੋਂ ਘੱਟ 2, 3, 4 ਸੀਟਾਂ ਜਿੱਤ ਕੇ ਉਹ ਕੇਂਦਰ ਨੂੰ ਵੀ ਸ਼ੋਅ ਕਰਨਾ ਚਾਹੁੰਦਾ ਹੈ ਕਿ ਹਜੇ ਅਸੀਂ ਖਤਮ ਨਹੀਂ ਹੋਏ। ਕਿਉਂਕਿ ਜੇਕਰ ਅਗਰ Akali Dal ਦੀ 1, 2 ਸੀਟ ਜਾਂ ਇੱਕ ਵੀ ਸੀਟ ਅਗਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਨਹੀਂ ਆਉਂਦੀ ਤੇ Akali Dal ਦੀ ਹੋਂਦ ਦੇ ਉੱਤੇ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਲੱਗ ਜਾਏਗਾ ਔਰ ਆਉਣ ਵਾਲੇ ਟਾਈਮ ਵਿੱਚ ਬੀਜੇਪੀ ਔਰ Akali Dal ਦਾ ਸਮਝੌਤਾ ਰਹੇਗਾ ਜਾਂ ਨਹੀਂ ਰਹੇਗਾ। ਕਿਉਂਕਿ ਅੱਜ ਪੋਲੀਟੀਕਲ ਸਰਕਲਸ ਦੇ ਵਿੱਚ ਗੱਲ ਚੱਲਦੀ ਹੈ ਕਿ ਬੀਜੇਪੀ ਦਾ ਇੰਨਾ ਵਿਰੋਧ ਨਹੀਂ ਹੈ ਪੰਜਾਬ ਦੇ ਵਿੱਚ, ਅਕਾਲੀਆਂ ਦੀ ਜਿਹੜੀ ਹੋ ਚੁੱਕੀ ਬਦਨਾਮੀ ਜਾਂ 10 ਸਾਲ ਦੇ ਰਾਜ ਦੇ ਵਿੱਚ ਜੋ ਕੁਝ ਉਹਨਾਂ ਨੇ ਕੀਤਾ, ਹਜੇ ਤੱਕ ਉਹ ਉਸ ਡੂੰਘਾਈ ਤੋਂ ਨਿਕਲ ਕੇ ਬਾਹਰ ਨਹੀਂ ਆਏ।
ਪਰ ਬੀਜੇਪੀ ਨੂੰ ਲੈ ਕੇ ਵੀ ਤਾਂ ਵਿਰੋਧ ਹੈਗਾ, ਜਿਹੜੀਆਂ ਕੇਂਦਰ ਦੀਆਂ ਪਾਲਿਸੀਜ਼ ਸੀਗੀਆਂ, ਚਾਹੇ ਨੋਟਬੰਦੀ ਹੋਵੇ ਚਾਹੇ ਜੀਐਸਟੀ ਹੋਵੇ, ਪੰਜਾਬ ਦੇ ਲੋਕਾਂ ਨੇ ਉਹਨੂੰ ਪਸੰਦ ਨਹੀਂ ਕੀਤਾ। ਬਾਕੀ ਮੁਲਕ ਦੇ ਵਿੱਚ ਹੋ ਸਕਦਾ ਰੁਝਾਨ ਕਿਸੇ ਹੋਰ ਤਰੀਕੇ ਦਾ ਹੋਵੇ, ਪਰ ਪੰਜਾਬ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਕਦੀ ਵੀ ਕਬੂਲ ਨਹੀਂ ਕੀਤਾ।
2014 ਦੇ ਵਿੱਚ ਮੋਦੀ ਲਹਿਰ ਸੀਗੀ। ਅਸੀਂ ਦੇਖਿਆ ਹਰਿਆਣਾ ਦੇ ਵਿੱਚ ਨਾ ਕੇਵਲ ਭਾਜਪਾ ਦੀ ਆਪਣੀ ਸਰਕਾਰ ਬਣੀ, ਮੈਕਸੀਮਮ ਲੋਕ ਸਭਾ ਦੀ ਸੀਟਾਂ ਵੀ ਹਰਿਆਣਾ ਦੇ ਵਿੱਚ ਬੀਜੇਪੀ ਨੇ ਜਿੱਤੀ। ਕੀ ਕਾਰਨ ਸੀਗਾ? ਉਹ ਲਹਿਰ ਸ਼ੰਭੂ ਬਾਰਡਰ ਕ੍ਰਾਸ ਨਹੀਂ ਕਰ ਪਾਈ, ਉਹਦਾ ਕੋਈ ਕਾਰਨ ਸੀਗਾ। ਪਿਛਲੀ ਵਾਰ Akali Dal ਨੇ ਜਾਣਬੁੱਝ ਕੇ ਉਹ ਲਹਿਰ ਇਸ ਪਾਸੇ ਨਹੀਂ ਆਉਣ ਦਿੱਤੀ। ਅੱਜ ਉਹੀ Akali Dal, ਭਾਵੇਂ ਪ੍ਰਕਾਸ਼ ਸਿੰਘ ਬਾਦਲ ਹੋਣਾ ਕਿਉਂ ਨਾ ਹੋਣ, ਉਹ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਵੋਟ ਮੰਗ ਰਿਹਾ, ਪਰ ਉਹ ਲਹਿਰ ਹੁਣ ਬਣ ਨਹੀਂ ਪਾ ਰਹੀ। ਜਿਹੜੀ ਪਿਛਲੀ ਵਾਰ ਤੁਸੀਂ ਸ਼ੰਭੂ ਬਾਰਡਰ ਕ੍ਰਾਸ ਨਹੀਂ ਕਰਨ ਦਿੱਤੀ ਸੀ, ਐਤਕੀ ਆਪ ਨਹੀਂ ਆ ਪਾ ਰਹੀ। ਤੇ ਇਸ ਕਰਕੇ ਬੀਜੇਪੀ ਦੀ ਜਿਹੜੀ 3 ਸੀਟਾਂ ਉਹਨਾਂ ਨੂੰ ਹਜੇ ਤੱਕ ਕੈਂਡੀਡੇਟ ਨਹੀਂ ਲੱਭੇ। ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਨੇ, ਖਾਸ ਕਰਕੇ ਮੇਜਰ ਪੋਲੀਟੀਕਲ ਪਾਰਟੀਆਂ ਨੇ ਆਪਣੇ ਕੈਂਡੀਡੇਟ ਇਹਨਾਂ ਸੀਟਾਂ ਦੇ ਉੱਤੇ ਉਤਾਰ ਦਿੱਤੇ ਨੇ। ਲੇਕਿਨ ਗੁਰਦਾਸਪੁਰ, ਹੁਸ਼ਿਆਰਪੁਰ ਔਰ ਅੰਮ੍ਰਿਤਸਰ, ਤਿੰਨਾਂ ਸੀਟਾਂ ਵਾਸਤੇ ਬੀਜੇਪੀ ਨੂੰ ਕਾਫੀ ਮਿਹਨਤ ਕਰਨੀ ਪੈ ਰਹੀ ਹੈ ਕੈਂਡੀਡੇਟ ਲੱਭਣ ਵਾਸਤੇ, ਔਰ ਲੈ ਦੇ ਕੇ ਉਹੀ ਪੁਰਾਣੇ ਚਿਹਰੇ, ਉਹਨਾਂ ਪੁਰਾਣੇ ਚਿਹਰਿਆਂ ਦੇ ਉੱਤੇ ਦਾਅ ਜਾਂ ਮੋਹਰ ਲੱਗਣ ਦੀ ਗੱਲ ਅੱਜ ਦੀ ਡੇਟ ਵਿੱਚ ਅਖਬਾਰਾਂ ਦੇ ਵਿੱਚ ਛਪ ਰਹੀ ਹੈ ਕਿ ਇਹੀ ਕੈਂਡੀਡੇਟ ਹੋਣਗੇ। ਕਦੀ ਸੰਨੀ ਦਿਓਲ ਦਾ ਨਾਂ ਆਉਂਦਾ ਹੈ, ਕਦੀ ਪੂਨਮ ਢਿੱਲੋਂ ਦਾ, ਕਦੀ ਹਰਭਜਨ ਸਿੰਘ ਦਾ, ਔਰ ਕਦੀ ਅਕਸ਼ੈ ਖੰਨਾ ਤੇ ਕਵਿਤਾ ਖੰਨਾ। ਇਹਨਾਂ ਸਾਰਿਆਂ ਦੇ ਨਾਂ ਦੇ ਉੱਤੇ ਕਿਹਦੇ ਉੱਤੇ ਮੋਹਰ ਲੱਗੀ, ਉਹ ਨਾਂ ਦੋ ਕੁ ਦਿਨ ਅਖਬਾਰਾਂ ਦੇ ਵਿੱਚ ਛਪਦੇ ਜ਼ਰੂਰ ਨੇ, ਬਾਅਦ ਚੋਂ ਝਾਗ ਵਰਗਾ ਬਹਿ ਜਾਂਦੇ ਨੇ।
ਜੀ ਜੀ।
It means ਕਿਸੇ ਨਾ ਕਿਸੇ ਜਗ੍ਹਾ ਬੀਜੇਪੀ ਨੂੰ ਵੀ ਮੁਸੀਬਤ ਪੈ ਰਹੀ ਹੈ ਇਹਨਾਂ ਤਿੰਨ ਸੀਟਾਂ ਦੇ ਉੱਤੇ ਕੈਂਡੀਡੇਟ ਸਿਲੈਕਟ ਕਰਨ ਵਾਸਤੇ, ਕਿਉਂਕਿ
ਪਰ ਬਿਕਰਮ ਮਜੀਠੀਆ ਦੇ ਨਾਮ ਦੀ ਆਪਾਂ ਜੇ ਗੱਲ ਕਰੀਏ ਤੇ ਬੈਂਸ ਹੋਰੀ ਬੜੇ ਖੁਸ਼ ਨੇ। ਸਿਮਰਜੀਤ ਸਿੰਘ ਬੈਂਸ ਹੋਰੀ ਕਹਿੰਦੇ ਮੈਨੂੰ ਤਾਂ ਬੜੀ ਖੁਸ਼ੀ ਹੋਊਗੀ ਜੇ ਬਿਕਰਮ ਮਜੀਠੀਆ ਆਉਂਦਾ, ਕਹਿੰਦੇ ਫਿਰ ਮੈਂ ਸਿੱਧਾ ਹੋਊਂਗਾ, ਕਿਉਂਕਿ ਉਹ ਕਹਿੰਦੇ ਮੈਂ ਕੇਜਰੀਵਾਲ ਵਾਂਗੂ ਪਿੱਛੇ ਨਹੀਂ ਹਟਣਾ, ਜੋ ਉਦੋਂ ਕਹਿੰਦਾ ਸੀ ਉਹੀ ਮੈਂ ਜਿਹੜਾ ਹੁਣ ਕਵਾਂਗਾ। ਤੇ ਨਾਲ ਦੀ ਨਾਲ ਉਹ ਕਹਿੰਦੇ ਲੁਧਿਆਣੇ ਦੇ ਵੋਟਰ ਸੁਲਝੇ ਹੋਏ ਆ, ਉਹ ਮਜੀਠੀਆ ਸਾਹਿਬ ਨੂੰ ਦੱਸ ਦੇਣਗੇ ਕਿ ਉਹ ਕੀ ਕਰਦੇ ਆ ਤੇ ਕਿਹੜੀ ਚੀਜ਼ ਨੂੰ ਲੈ ਕੇ ਪੰਜਾਬ 'ਚ ਮਸ਼ਹੂਰ ਹੈ।
2017 ਦੇ ਵਿੱਚ ਮੇਨ ਇਸ਼ੂ ਸੀਗਾ ਡਰੱਗ, ਔਰ ਜਦ ਵੀ ਦੂਜੀ ਸਿਆਸੀ ਪਾਰਟੀਆਂ ਡਰੱਗ ਦਾ ਇਸ਼ੂ ਚੱਕਦੀ ਸੀਗੀ ਤੇ ਮਜੀਠੀਆ ਉਹਨਾਂ ਦਾ ਇਸ਼ੂ ਨਾਲ ਦੇ ਨਾਲ ਚੱਕਿਆ ਜਾਂਦਾ ਸੀਗਾ।
ਜੀ। ਹੂੰ
ਪਰ ਇਹ 2017 ਔਰ 2019 ਤੱਕ ਆਂਦੇ ਆਂਦੇ ਘੱਟ ਤੋਂ ਘੱਟ ਡਰੱਗ ਦੇ ਨਾਲ ਮਜੀਠੀਆ ਉਹਨਾਂ ਦੇ ਕਨੈਕਸ਼ਨ ਉਹ ਡਾਇਲਿਊਟ ਜ਼ਰੂਰ ਹੋਏ ਨੇ।
ਹੂੰ
ਪਰ ਅਗਰ ਮਜੀਠੀਆ ਉਹਨਾਂ ਲੁਧਿਆਣਾ ਦੇ ਵਿੱਚ ਇਲੈਕਸ਼ਨ ਲੜਦੇ ਨੇ ਤੇ ਵਿਰੋਧੀ ਪਾਰਟੀਆਂ ਉਸ ਕਨੈਕਸ਼ਨ ਨੂੰ, ਐਲੈਜਡ ਕਨੈਕਸ਼ਨ ਨੂੰ ਫੇਰ ਦੁਬਾਰਾ ਉਹਨੂੰ ਪੋਲੀਟੀਸਾਈਜ਼ ਕਰਨ ਦੀ ਕੋਸ਼ਿਸ਼ ਕਰੇਗੀ, ਤੇ ਇਸ ਕਰਕੇ ਸ਼ਾਇਦ ਮਜੀਠੀਆ ਉਹਨਾਂ ਇਲੈਕਸ਼ਨ ਫਰੇ ਦੇ ਵਿੱਚ ਆਉਣ ਦੇ ਵਿੱਚ ਹਿਚਕਚਾਣ।
ਜੀ,
ਪਰ ਪਾਰਟੀ ਦਾ ਡਿਸੀਜਨ ਹੈ, ਜਿੰਨੇ ਵੱਡੇ ਚਿਹਰੇ ਅਵੇਲੇਬਲ ਹੈਗੇ ਆ ਐਤਕੀ ਇਲੈਕਸ਼ਨਾਂ ਦੇ ਵਿੱਚ ਧਕੇਲ ਦਿਓ, ਕਿਸੇ ਵੀ ਤਰੀਕੇ ਨਾਲ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਜਿੱਤ ਕੇ ਆਓ। ਅਗਰ ਪੋਲੀਟੀਕਲ ਪਾਰਟੀ ਦੀ ਇਹ ਸਟ੍ਰੈਟਜੀ ਹੁੰਦੀ ਹੈ ਤੇ ਉਹਦੇ ਵਿੱਚ ਉਹ ਆਪਣੇ ਵੱਡੇ ਚਿਹਰੇ ਉਤਾਰਦੇ ਹੁੰਦੇ ਨੇ। ਜੇ ਇਸ ਪੱਖੋਂ ਦੇਖੋ ਤੇ ਸ਼ਾਇਦ ਮਜੀਠੀਆ ਉਹਨਾਂ ਲੁਧਿਆਣੇ ਤੋਂ ਇਲੈਕਸ਼ਨ ਲੜ ਸਕਦੇ ਨੇ।
ਬਿਲਕੁਲ, ਕਿਉਂਕਿ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਜੇ ਪਰਮਿੰਦਰ ਢੀਂਡਸੇ ਹੋਰਾਂ ਦੇ ਧੌਣ ਤੇ ਗੋਡਾ ਰੱਖ ਕੇ ਉਹਨਾਂ ਨੂੰ ਉੱਥੋਂ ਸੰਗਰੂਰ ਤੋਂ ਭੇਜਿਆ ਜਾ ਸਕਦਾ ਉਮੀਦਵਾਰ ਬਣਾ ਕੇ, ਭਾਵੇਂ ਉਹਨਾਂ ਦੇ ਪਿਤਾ ਸ਼੍ਰੀ ਜਿਹੜਾ ਇਹਦਾ ਲਗਾਤਾਰ ਵਿਰੋਧ ਕਰ ਰਹੇ ਸੀ, ਮਜੀਠੀਆ ਹੋਰਾਂ ਦਾ ਤਾਂ ਕੋਈ ਵਿਰੋਧ ਕਰਨ ਵਾਲਾ ਵੀ ਹੈ ਨਹੀਂ ਗਾ ਵੀ ਭਾਈ ਉਹਨਾਂ ਨੂੰ ਲੁਧਿਆਣੇ ਤੋਂ ਜਿਹੜਾ ਉਹ ਕੈਂਡੀਡੇਟ ਨਾ ਬਣਾਇਓ। ਸਗੋਂ Akali Dal ਦੇ ਵਿੱਚ ਇਹ ਚਰਚਾ ਜ਼ਰੂਰ ਚੱਲਦੀ ਹੈ ਕਿ ਜੇ ਮਜੀਠੀਏ ਹੋਰੀ ਲੁਧਿਆਣੇ ਜਾਂਦੇ ਆ ਤਾਂ ਲੁਧਿਆਣੇ ਦੇ ਵਿੱਚ ਜਿਹੜੀ Akali Dal ਦੀ ਗੁੱਟਬੰਦੀ ਹੈ ਉਹਦੇ ਉੱਤੇ ਨਕੇਲ ਕੱਸੀ ਜਾ ਸਕਦੀ ਹੈ।
ਮਨਪ੍ਰੀਤ ਅਯਾਲੀ ਹੋਣਾ, ਹੁਣ ਦਲਜੀਤ ਚੀਮੇ ਉਹਨਾਂ ਨੂੰ ਅਗਰ ਉਹ ਲੜਾਉਂਦੇ ਨੇ, ਵੱਡਾ ਚਿਹਰਾ ਹੈ ਪਾਰਟੀ ਦੇ ਵਿੱਚ ਇੱਕ, ਪਰ ਅਗਰੈਸਿਵ ਚਿਹਰਾ ਨਹੀਂ ਹੈ, ਇੱਕ ਸੌਫਟ ਚਿਹਰਾ ਹੈ।
ਜੀ। ਹੂੰ
ਜੇ ਮਜੀਠੀਆ ਉਹਨਾਂ ਆਪ ਲੁਧਿਆਣੇ ਦੇ ਵਿੱਚ ਇਲੈਕਸ਼ਨ ਲੜਦੇ ਨੇ ਤੇ ਕਿੰਤੂ ਪਰੰਤੂ ਤੇ ਬਿਲਕੁਲ ਨਹੀਂ ਹੋਏਗਾ।
ਜੀ।
ਔਰ ਮੈਨੂੰ ਇਹ ਲੱਗਦਾ ਹੈ ਕਿ Akali Dal ਯੂਨਾਈਟਿਡ ਵੀ ਰਹੇਗਾ। ਇਸ ਤੋਂ ਪਹਿਲੇ ਲੱਗਦਾ ਇੱਦਾਂ ਸੀਗਾ ਕਿ ਮਹੇਸ਼ ਇੰਦਰ ਸਿੰਘ ਗਰੇਵਾਲ ਨੂੰ ਲੁਧਿਆਣੇ ਤੋਂ ਪਾਰਟੀ ਉਤਾਰ ਸਕਦੀ ਹੈ, ਪਰ ਉਹਨਾਂ ਦਾ ਨਾਂ ਹੌਲੇ ਹੌਲੇ ਕਰਕੇ ਡਾਇਲਿਊਟ ਜਿਹਾ ਹੋ ਗਿਆ।
ਜੀ।
ਅੱਜ ਗੱਲ ਦਲਜੀਤ ਚੀਮਾ ਉਹਨਾਂ ਦੀ ਹੋ ਰਹੀ ਹੈ, ਮਜੀਠੀਆ ਉਹਨਾਂ ਦੀ ਹੋ ਰਹੀ ਹੈ। ਇਹ ਆਪਣੇ ਆਪ ਵਿੱਚ ਹੀ ਇੰਡੀਕੇਟ ਕਰਦਾ ਹੈ ਕਿ Akali Dal ਐਤਕੀ ਵੱਡਾ ਗੇਮ ਖੇਲਣ ਵਾਲੀ ਹੈ ਔਰ ਆਪਣੇ ਸਾਰੇ ਪੱਤੇ, ਯਾਨੀ ਜਿੰਨਾ ਵੀ ਉਹਨਾਂ ਕੋਲ ਮਾਲ ਬਚਿਆ, ਉਹ ਇਲੈਕਸ਼ਨ ਦੇ ਜੂਏ ਤੇ ਲਾਉਣ ਵਾਸਤੇ ਤਿਆਰ ਬੈਠੀ ਹੈ ਔਰ ਕਿਸੇ ਨਾ ਕਿਸੇ ਤਰੀਕੇ ਨਾਲ ਇਲੈਕਸ਼ਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਜਿੱਤ ਕੇ ਕੇਂਦਰ ਦੇ ਵਿੱਚ ਅਗਰ ਐਨਡੀਏ ਦੀ ਸਰਕਾਰ ਬਣਦੀ ਹੈ ਤੇ ਉਹਦੇ ਕੈਬਨਿਟ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਸਕਦੀ ਹੈ, ਤਾਂ ਕਿ 2022 ਦੀ ਚੋਣਾਂ ਅਗਰ ਪੰਜਾਬ ਵਿੱਚ ਹੋਣ ਉਸ ਤੋਂ ਪਹਿਲੇ ਆਪਣੇ ਆਪ ਨੂੰ ਰਿਵਾਈਵ ਕਰ ਲੈਣ।
ਹੂੰ ਜੀ। ਅੱਛਾ, ਇਹਦੇ ਨਾਲ ਛੋਟੀ ਜਿਹੀ ਗੱਲ ਇੱਕ ਹੋਰ ਕਰ ਲੈਂਦੇ ਹਾਂ। ਖਬਰ ਇਹ ਵੀ ਆ ਗਈ ਆ ਕਿ ਰਕੇਸ਼ ਪਾਂਡੇ ਹੋਰੀ ਜਿਹੜੇ ਕਾਂਗਰਸ ਦੇ ਵਿੱਚੋਂ ਥੋੜ੍ਹਾ ਜਿਹਾ ਨਾਰਾਜ਼ ਰਵਨੀਤ ਬਿੱਟੂ ਹੋਰਾਂ ਤੋਂ ਲੱਗ ਰਹੇ ਸੀਗੇ, ਟਿਕਟ ਦੇ ਦਾਅਵੇਦਾਰ ਵੀ ਸੀਗੇ, ਉਹ ਪਾਂਡੇ ਹੋਰਾਂ ਨੂੰ ਮਨਾਉਣ ਦੇ ਲਈ ਬਿੱਟੂ ਹੋਰੀ ਆਪ ਉਹਨਾਂ ਦੇ ਘਰ ਪਹੁੰਚ ਕਰ ਰਹੇ ਆ।
ਦੇਖੋ, ਮੰਨਣ ਮਨਾਉਣ ਦਾ ਦੌਰ ਤੇ ਚੱਲ ਹੀ ਰਿਹਾ ਹੈ। ਇੱਥੇ ਜਲੰਧਰ ਦੇ ਵਿੱਚ ਵੀ ਤੁਸੀਂ ਪਿੱਛੇ ਦੇਖਿਆ ਹੋਏਗਾ ਕਿ ਕਿੱਦਾਂ ਚੌਧਰੀ ਸੰਤੋਖ ਸਿੰਘ, ਜਿਨ੍ਹਾਂ ਨੂੰ ਕਾਂਗਰਸ ਦੀ ਟਿਕਟ ਮਿਲੀ ਹੈ, ਉਹ ਕੇਪੀ ਦੇ ਘਰ ਗਏ ਸੀਗੇ, ਪਰ ਕੇਪੀ ਉਹਨਾਂ ਉਸ ਟਾਈਮ ਤੇ ਨਹੀਂ ਮੰਨੇ। ਪਰ ਗੱਲ ਚੱਲਦੀ ਪਈ ਹੈ ਕਿ ਸ਼ਾਇਦ ਇੱਕ ਦੋ ਦਿਨਾਂ 'ਚ ਕੇਪੀ ਉਹਨਾਂ ਮੰਨ ਜਾਣਗੇ। ਸੁਸ਼ੀਲ ਰਿੰਕੂ ਉਹਨਾਂ ਦੇ ਘਰ ਵੀ, ਜਿਹੜੇ ਐਮਐਲਏ ਜਲੰਧਰ ਵੈਸਟ ਦੇ ਆ, ਉਹਨਾਂ ਦੇ ਘਰ ਗਏ, ਉਹਨਾਂ ਨੂੰ ਮਨਾ ਦਿੱਤਾ ਗਿਆ।
ਉਹਨਾਂ ਨੂੰ ਤਾਂ ਮਨਾ ਹੀ ਲਿਆ ਗਿਆ।
ਦੂਜੇ ਪਾਸੇ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਚੱਬੇਵਾਲ, ਉਹ ਸੰਤੋਸ਼ ਚੌਧਰੀ ਉਹਨਾਂ ਦੇ ਘਰ ਗਏ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਗੱਲ ਕਰਨ ਤੋਂ ਇਨਕਾਰ ਕੀਤਾ, ਵਾਪਿਸ ਆ ਗਏ।
ਹੂੰ
ਉਹਨਾਂ ਨੇ ਸਾਰੇ ਐਮਐਲਏਆਂ ਦੀ ਇੱਕ ਮੀਟਿੰਗ ਬੁਲਾਈ ਜਿਹਦੇ ਵਿੱਚ ਸੰਤੋਸ਼ ਚੌਧਰੀ ਇਨਵਾਈਟਡ ਨਹੀਂ ਸੀਗੀ, ਯਾਨੀ ਯੂਨਾਈਟਿਡ ਫੇਸ ਉੱਥੇ ਪੇਸ਼ ਕਰਨ ਦੀ ਪਾਰਟੀ ਨੇ ਪੂਰੀ ਕੋਸ਼ਿਸ਼ ਕੀਤੀ।
ਜੀ
ਲੁਧਿਆਣੇ ਦੇ ਵਿੱਚ ਰਕੇਸ਼ ਪਾਂਡੇ ਉਹਨਾਂ ਖੁੱਲ੍ਹ ਕੇ ਵਿਰੋਧ ਕਰ ਰਹੇ ਸੀਗੇ ਰਵਨੀਤ ਬਿੱਟੂ ਉਹਨਾਂ ਦਾ, ਪਰ ਉਸ ਵਿਰੋਧ ਦਾ ਵੀ ਜੋ ਰਿੰਕੂ ਉਹਨਾਂ ਦੇ ਨਾਲ ਹੋਇਆ, ਉਹੀ ਲੱਗਦਾ ਹੈ ਰਕੇਸ਼ ਪਾਂਡੇ ਉਹਨਾਂ ਦੇ ਕੋਲ ਵੀ ਕੋਈ ਆਪਸ਼ਨ ਨਹੀਂ ਹੈਗੀ ਕਿ ਉਹ ਰਵਨੀਤ ਬਿੱਟੂ ਉਹਨਾਂ ਦੀ ਬਹੁਤ ਜ਼ਿਆਦਾ ਉਹ ਮਨਾ ਲਿਆ ਜਾਏਗਾ।
ਜੀ। ਆਪਸ਼ਨ ਨਹੀਂ ਆ, ਔਰ ਵਿਧਾਇਕ ਨੇ ਉਹ ਮਨਾ ਹੀ ਲਿਆ ਜਾਏਗਾ ਉਹਨਾਂ ਨੂੰ ਮੇਰੇ ਹਿਸਾਬ ਨਾਲ, ਕਿਉਂਕਿ ਉਹ ਐਡਾ ਤਿੱਖਾ ਵਿਰੋਧ ਵੀ ਉਹਨਾਂ ਨੇ ਨਹੀਂ ਕੀਤਾ ਸੀ, ਟਿਕਟ ਦੀ ਦਾਅਵੇਦਾਰੀ ਜ਼ਰੂਰ ਕੀਤੀ ਸੀਗੀ।
ਮੈਨੂੰ ਲੱਗਦਾ ਹੈ ਕਾਂਗਰਸ ਦੇ ਵਿੱਚ ਇੰਨਾ ਵੱਡਾ ਵਿਰੋਧ ਕਰਨ ਦੀ ਸ਼ਮਤਾ ਫਿਲਹਾਲ ਨਹੀਂ ਹੈਗੀ, ਕਿਉਂਕਿ ਸਰਕਾਰ ਹੈਗੀ ਹੈ, ਪਰ ਸਰਕਾਰ ਹੈਗੀ ਹੈ, ਵਿਰੋਧ ਨਜ਼ਰ ਆਏ ਔਰ ਉਸ ਵਿਰੋਧ ਦੇ ਰਾਹੀਂ ਕੁਛ ਨਾ ਕੁਛ ਲਿੱਤਾ ਜਾਏ, ਇਹ ਤਕਰੀਬਨ ਜਿਹੜੇ ਨਾਰਾਜ਼ ਲੀਡਰ ਹੈਗੇ ਹੈ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਇਹ ਮੌਕਾ ਹੈਗਾ
ਜੀ। ਸਰਕਾਰ ਹੈਗੀ ਬਿਲਕੁਲ। ਉਹਨਾਂ ਨੂੰ ਵੀ ਪਤਾ ਵੀ ਕਿਤੇ ਨਾ ਕਿਤੇ ਮੋਲ ਭਾਅ ਕਰਕੇ ਕੁਝ ਨਾ ਕੁਝ ਹਾਸਲ ਜ਼ਰੂਰ ਕੀਤਾ ਜਾ ਸਕਦਾ ਟਿਕਟ ਦੇ ਜ਼ਰੀਏ।
ਆਪਣੀ ਨਾਰਾਜ਼ਗੀ ਸ਼ੋਅ ਕਰਕੇ ਚਾਰ ਕੰਮ ਆਪਣੇ ਕਰਾ ਸਕਦੇ ਨੇ ਜਾਂ ਕੋਈ ਹੱਡੇ ਚੇਅਰਮੈਨੀ ਜਾਂ ਕੋਈ ਹੋਰ ਚੀਜ਼ ਲੈ ਸਕਦੇ ਨੇ।
ਜੀ।
ਗੱਲ ਸਿਰਫ ਇੰਨੀ ਕੁ ਹੈ।
ਆਪਣਾ ਕੱਦ ਬੁੱਤ ਉੱਚਾ ਕਰ ਸਕਦੇ, ਹੋਰ ਕੁਝ ਨਹੀਂ ਹੁੰਦਾ। ਤੇ ਗੱਲ ਆਪਾਂ ਜ਼ਿਕਰ ਕਰ ਲੈਂਦੇ, 13 ਅਪ੍ਰੈਲ ਨੂੰ ਇਸ ਵਾਰ ਜਿਹੜਾ ਉਹ ਜਲਿਆਂਵਾਲਾ ਬਾਗ ਸਾਕੇ ਦੀ ਜਿਹੜੀ ਸ਼ਤਾਬਦੀ ਮਨਾਈ ਜਾਣੀ ਆ, ਕਿਉਂਕਿ 1919 ਦੇ ਵਿੱਚ ਇਹ ਕਾਂਡ ਵਾਪਰਿਆ ਸੀਗਾ ਤੇ ਹੁਣ 2019 ਜਿਹੜਾ ਉਹ ਚੱਲਦਾ ਪਿਆ। 13 ਅਪ੍ਰੈਲ ਨੂੰ ਸ਼ਤਾਬਦੀ ਸਮਾਰੋਹਾਂ ਦੇ ਲਈ ਜਦੋਂ ਚੋਣ ਜ਼ਾਬਤਾ ਲੱਗਿਆ ਸੀ ਉਸ ਤੋਂ ਪਹਿਲਾਂ ਹੀ ਕਈ ਤਰ੍ਹਾਂ ਦੀਆਂ ਘੋਸ਼ਣਾਵਾਂ ਕੀਤੀਆਂ ਗਈਆਂ ਸੀਗੀਆਂ, ਤਿਆਰੀਆਂ ਦੀ ਗੱਲ ਕੀਤੀ ਸੀ, ਕੇਂਦਰ ਸਰਕਾਰ ਤੋਂ ਫੰਡ ਵੀ ਮੰਗੇ ਗਏ ਸੀਗੇ, ਕੁਝ ਫੰਡ ਆ ਵੀ ਗਏ ਸੀ, ਉਹਨਾਂ ਨੂੰ ਲੈ ਕੇ ਵੀ ਸਿਆਸਤ ਵਾਹਵਾ ਹੋਈ ਸੀਗੀ। ਚਲੋ ਉਹ ਗੱਲ ਨਹੀਂ ਕਰਦੇ। ਹੁਣ ਪਤਾ ਲੱਗਾ ਕਿ ਪੰਜਾਬ ਸਰਕਾਰ ਨੂੰ ਇਜਾਜ਼ਤ ਹੀ ਨਹੀਂ ਦਿੱਤੀ ਗਈ ਉਸ ਸਮਾਗਮ ਨੂੰ ਆਯੋਜਿਤ ਕਰਨ ਦੀ। ਹੁਣ ਸਾਦੇ ਸਮਾਗਮ ਹੋਣਗੇ। 12 ਤਰੀਕ ਨੂੰ ਕੈਂਡਲ ਮਾਰਚ ਹੋ ਰਿਹਾ, ਉਸ ਕੈਂਡਲ ਮਾਰਚ ਦੇ ਵਿੱਚ ਰਾਹੁਲ ਗਾਂਧੀ ਹੋਰੀ ਆਉਣਗੇ। 13 ਤਰੀਕ ਨੂੰ ਜਿਹੜਾ ਉਹ ਇੱਕ ਸਰਵ ਧਰਮ ਪ੍ਰਾਰਥਨਾ ਸਭਾ ਹੋਣੀ ਆ, ਉਹਦੇ ਵਿੱਚ ਜਿਹੜੇ ਉਪ ਰਾਸ਼ਟਰਪਤੀ ਨੇ ਵੈਂਕਈਆ ਨਾਇਡੂ ਉਹ ਆਉਣਗੇ, ਵੀਪੀ ਸਿੰਘ ਬਦਨੌਰ ਜਿਹੜੇ ਪੰਜਾਬ ਦੇ ਰਾਜਪਾਲ ਹੈ ਉਹ ਹੋਣਗੇ ਤੇ ਇੱਕ ਪੰਜਾਬ ਸਰਕਾਰ ਦਾ ਮੰਤਰੀ ਹੋਏਗਾ ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰਨ ਲਈ। ਇੱਦਾਂ ਦਾ ਸਮਾਗਮ ਹੋਏਗਾ। ਇਹ ਬਹੁਤ ਵੱਡੀ ਘਟਨਾ ਸੀਗੀ। ਇਸ ਵੱਡੀ ਘਟਨਾ ਤੇ ਵੱਡੇ ਸਮਾਗਮ ਦੀ ਉਮੀਦ ਕੀਤੀ ਜਾ ਰਹੀ ਸੀਗੀ, ਪਰ ਚੋਣ ਜ਼ਾਬਤਾ, ਚੋਣ ਕਮਿਸ਼ਨ ਇੱਥੇ ਜਾ ਕੇ ਜ਼ਰੂਰ ਲਾ ਦਿੰਦਾ ਕਿ ਭਾਈ ਤੁਸੀਂ ਇਹ ਸਮਾਗਮ ਨਹੀਂ ਕਰ ਸਕਦੇ। ਬਾਕੀ ਮੋਦੀ ਸਾਹਿਬ ਜੋ ਮਰਜ਼ੀ ਕਹੀ ਜਾਣ, ਯੋਗੀ ਸਾਹਿਬ ਜੋ ਮਰਜ਼ੀ ਕਹੀ ਜਾਣ, ਭਾਵੇਂ ਉਹਨਾਂ ਦੇ ਚੈਨਲ ਚੱਲ ਜਾਣ, ਭਾਵੇਂ ਉਹਨਾਂ ਦੀਆਂ ਫਿਲਮਾਂ ਆ ਜਾਣ, ਉੱਥੇ ਕੋਈ ਲੈਣਾ ਦੇਣਾ ਨਹੀਂ ਆਪਣਾ।
ਬਿਲਕੁਲ, ਚੋਣ ਜਾਬਤਾ ਨੂੰ ਇਸ ਪ੍ਰੋਗਰਾਮ ਨੂੰ ਬਣਾਉਣ ਵਾਸਤੇ ਖੁੱਲ੍ਹੀ ਇਜਾਜ਼ਤ ਦੇਣੀ ਚਾਹੀਦੀ ਸੀਗੀ। ਹਾਂ, ਕੁਛ ਰਿਸਟ੍ਰਿਕਸ਼ਨਸ ਲਾ ਕੇ ਕਿ ਕੋਈ ਨਾ ਕੋਈ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਨਾ ਕੀਤੀ ਜਾਏ, ਇਹਦੇ ਪੁਖਤਾ ਇੰਤਜ਼ਾਮ ਕੀਤੇ ਜਾ ਸਕਦੇ ਸੀਗੇ। ਦੂਜੇ ਪਾਸੇ DRDO ਦੇ ਜਿਹੜੇ ਪ੍ਰੋਗਰਾਮ ਹੈਗੇ ਹੈ ਜਾਂ ਇੰਡੋ ਪਾਕ ਰਿਲੇਸ਼ਨਸ ਦੇ ਉੱਤੇ ਜਿਹੜਾ ਕੋਰੀਡੋਰ ਦੀ ਮੀਟਿੰਗ ਹੋਣੀ ਹੈ, ਉਹਦੇ ਉੱਤੇ ਤਾਂ ਕੋਈ ਓਬਜੈਕਸ਼ਨ ਨਹੀਂ ਲੱਗ ਰਿਹਾ, ਪਰ ਜਲਿਆਂਵਾਲੇ ਬਾਗ ਦੇ ਇੱਕ ਜਿਹੜੀ ਸ਼ਤਾਬਦੀ ਦਾ ਸਮਾਰੋਹ ਅਗਰ ਉਹ ਚੋਣ ਜਾਬਤਾ ਦੇ ਦੌਰਾਨ ਆਇਆ ਹੈ ਤੇ ਇਸ ਨੂੰ ਵਧੀਆ ਤਰੀਕੇ ਨਾਲ ਬਣਾਉਣ ਵਾਸਤੇ ਚੋਣ ਜਾਬਤਾ ਨੂੰ ਖੁੱਲ੍ਹੀ ਛੁੱਟ ਦੇਣੀ ਚਾਹੀਦੀ ਸੀਗੀ, ਨਹੀਂ ਦਿੱਤੀ। ਇਹਦਾ ਅਸਰ ਕਿੰਨਾ ਕੁ ਪਏਗਾ? ਕਿਉਂਕਿ ਜਾਂ ਤੇ ਉਹ ਉਹਨਾਂ ਦੀ ਕਾਰਵਾਈ ਇੱਦਾਂ ਦੀ ਹੁੰਦੀ ਕਿ ਉਹ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਕਿਸੇ ਵੀ ਇਸ਼ੂ ਦੇ ਉੱਤੇ ਸਿਆਸੀ ਲਾਹਾ ਲੈਣ ਤੋਂ ਰੋਕਦੀ ਹੁੰਦੀ ਤੇ ਕੋਈ ਗੱਲ ਨਹੀਂ ਸੀਗੀ, ਪਰ ਮੈਂ
ਕਿਉਂਕਿ ਲਾਹਾ ਤਾਂ ਫਿਰ ਵੀ ਲਿਆ ਜਾਣਾ ਜੇ ਰਾਹੁਲ ਗਾਂਧੀ ਹੋਰੀ ਆਉਂਦੇ, ਵੈਂਕਈਆ ਨਾਇਡੂ ਹੋਣੀ ਆਉਂਦੇ ਆ, ਸੁਨੇਹਾ ਤਾਂ ਆਪਣੀ ਆਪਣੀ ਪਾਰਟੀ ਲਈ ਉਹ ਜਾਂਦਾ ਹੀ ਆ, ਉਹ ਗੱਲ ਤਾਂ ਹੋ ਹੀ ਜਾਂਦੀ, ਸਿਆਸੀਕਰਨ ਤਾਂ ਹੋ ਹੀ ਜਾਣਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ। ਪਰ ਫਿਲਹਾਲ ਕਿਹਾ ਜਾ ਸਕਦਾ ਹੈ ਕਿ ਇਸ ਮਾਮਲੇ ਦੇ ਉੱਤੇ ਜਿਵੇਂ ਸਖਤੀ ਦਿਖਾਈ ਗਈ ਹੈ, ਕਿਤੇ ਨਾ ਕਿਤੇ ਇਸ ਗੱਲ ਦੀ ਜ਼ਰੂਰਤ ਮਹਿਸੂਸ ਕੀਤੀ ਗਈ ਹੈ ਕਿ ਸ਼ਾਇਦ ਇੰਨੀ ਸਖਤੀ ਦਿਖਾਉਣ ਦੀ ਜ਼ਰੂਰਤ ਨਹੀਂ ਸੀ। ਬਾਕੀ ਚੋਣ ਕਮਿਸ਼ਨ ਜਿਹੜਾ ਆ ਉਹਨੇ ਫੈਸਲਾ ਸਹੀ ਲਿਆ ਜਾਂ ਗਲਤ ਲਿਆ, ਇਹ ਪੰਜਾਬ ਦੇ ਲੋਕ ਜਾਣਦੇ ਨੇ, ਜਾਂ ਫਿਰ ਜਲਿਆਂਵਾਲਾ ਬਾਗ ਕਾਂਡ ਨੂੰ ਲੈ ਕੇ ਜਿਨ੍ਹਾਂ ਨੇ ਬਹੁਤ ਸਾਰੀਆਂ ਉਮੀਦਾਂ ਲਾਈਆਂ ਸੀ ਕਿ ਸ਼ਤਾਬਦੀ ਸਮਾਰੋਹ ਵੱਡੇ ਪੱਧਰ ਤੇ ਮਨਾਏ ਜਾਣਗੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਇਹ ਠੀਕ ਹੋਇਆ ਜਾਂ ਗਲਤ ਹੋਇਆ। ਭਾਸਕਰ ਸਾਹਿਬ, ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।
ਜਸਵੀਰ ਨੂੰ ਵੀ ਇਜਾਜ਼ਤ ਦਿਓ, ਫਿਰ ਮੁਲਾਕਾਤ ਹੋਏਗੀ ਤੇ ਤਦ ਤੱਕ ਲਈ ਦੇਖਦੇ ਰਹੋ TV Punjab.